ਇੱਕ ਆਪਣਾ ਲੀਵਰ ਟੌਨਿਕ ਚੱਲਦਾ ਹੈਗਾ, ਉਹ ਆਪਾਂ 5 ਕੁ ਦਿਨ 7 ਦਿਨ ਲਗਾਤਾਰ ਦਿੰਨੇ ਆ। ਐਦੂ ਬਾਅਦ ਆਪਾਂ 15 ਦਿਨ ਬੰਦ ਕਰ ਦਿੰਨੇ ਆ।
ਜਿਹੜਾ ਫੀਡ ਫਾਰਮੂਲਾ ਆ ਗਿਆ ਆਪਣਾ, ਇਹ ਮੰਨ ਲਓ 2.25 ਮਹੀਨੇ ਤੋਂ ਸਟਾਰਟ ਹੋ ਕੇ 1.5 1.75 ਸਾਲ ਤੱਕ ਇਹੀ ਚੱਲਦਾ।
ਜਿੰਨਾ ਚਿਰ ਨਾ, ਕੁਝ ਨਹੀਂ ਪਾਉਂਦੇ ਵੀਰੇ, ਆਪਾਂ ਕੁਝ ਨਹੀਂ ਪਾਉਂਦੇ ਹੈਗੇ, ਹਨਾ।
ਉਹਨਾਂ ਚਿਰ ਕੋਈ ਟ੍ਰਾਂਜੈਕਸ਼ਨ ਫੀਡ ਨਹੀਂ। ਠੀਕ ਆ। ਠੀਕ ਆ।
ਦਵਾਈ ਲੈ ਲਈ ਯਾਰ। ਮੈਂ ਕਿਹਾ ਬਾਈ ਯਾਰ, ਮੈਂ ਆਪ ਕੁਝ ਹੋਰ ਪਾਵਾਂ, ਲੋਕਾਂ ਨੂੰ ਕੁਝ ਹੋਰ ਦਿਖਾਵਾਂ ਯਾਰ।
ਜ਼ਮੀਨ ਨਹੀਂ ਇਜਾਜ਼ਤ ਦਿੰਦਾ।
ਉਹ ਬਈ ਮੇਰੇ ਤਾਂ ਮੈਂ ਕਿਹਾ ਮਨ ਮੰਨਦਾ ਨਹੀਂ।
ਮਨ ਮੰਨਦਾ।
ਤੁਸੀਂ ਇੰਨੀ ਗਰਮੀ ਹੈ ਵੀਰੇ, ਗਾਈਆਂ ਹੌਂਕਦੀਆਂ ਹੁੰਦੀਆਂ ਨੇ। ਆਪਣੀ ਗਾਂ ਅੰਦਰ ਜਾ ਕੇ ਦੇਖ ਤੂੰ, ਹੌਂਕਦੀ ਦਿਖਾ ਦੀ ਬਈ। ਇਹ ਠੰਡਾ ਵੀ ਹੁੰਦਾ ਲੀਵਰ ਟੌਨਿਕ ਬਈ।
ਠੰਡਾ ਵੀ ਹੁੰਦਾ।
ਉਹਨੇ ਹੁਣ 5.25 ਸਾਲ ਦੀ ਹੋ ਜੂਗੀ ਆ ਮੂਹਰੇ 2 ਮਹੀਨਿਆਂ ਨੂੰ। ਸਾਡੇ ਆਪਣੀ ਚੌਥੇ ਸੂਏ ਸੂਪੂਗੀ।
ਚੌਥੇ ਸੂਏ ਸੂਪੂਗੀ।
5.25 ਸਾਲ ਦੀ ਚੌਥੇ ਸੂਏ ਸੂਪੂਗੀ।
ਮੰਨ ਲਓ
ਤੇ ਐਦੂ ਬਾਅਦ ਜਦੋਂ ਉਹ ਖੁਰਾਕ ਲੱਗ ਜਾਂਦਾ ਨਾ ਵੀਰੇ, 2 2.5 2 ਮਹੀਨਿਆਂ ਤੋਂ ਬਾਅਦ, 2 ਤੋਂ 2.25 ਮਹੀਨੇ ਲਾ ਲਓ
ਕਿੰਨੇ ਟਾਈਮ ਬਾਅਦ ਖੁਰਾਕ ਤੇ ਲਾਉਣੇ ਤੁਸੀਂ? ਵਿੱਚ ਬੰਦੇ ਕਹਿੰਦੇ ਨੇ ਕਿ ਮਹੀਨੇ ਬਾਅਦ ਹੀ ਕੱਖ ਧਰਨ ਲੱਗ ਜਾਂਦਾ।
ਵੀਰੇ। ਫਿਰ ਉਹ
ਕਹਿੰਦੇ ਵੀ 2.5 ਮਹੀਨਿਆਂ ਬਾਅਦ ਤੋਂ ਪਹਿਲਾਂ ਪਸ਼ੂ ਨੂੰ ਕੱਖ ਜਾਂ ਚਾਰ ਨਹੀਂ ਦੇਣਾ ਚਾਹੀਦਾ।
ਹਾਂ,
ਉਹਦਾ ਸਿਸਟਮ ਜਗਾਲੀ ਕਰਨ ਦਾ ਸਿਸਟਮ ਹੁੰਦਾ ਨਾ ਜਿਹੜਾ, ਲੋਕ ਯਕੀਨ ਨਹੀਂ ਕਰਦੇ। ਕਹਿੰਦੇ 2.5 ਮਹੀਨੇ ਹੁੰਦੇ, ਪਤਾ ਨਹੀਂ 2 ਮਹੀਨੇ ਹੁੰਦੇ, ਕਹਿੰਦੇ ਉਹਦਾ ਜਗਾਲੀ ਦਾ ਸਿਸਟਮ ਬਣਿਆ ਨਹੀਂ ਹੁੰਦਾ, ਉਹਨੂੰ 2-2.5 ਮਹੀਨੇ ਦੁੱਧ ਤੇ ਹੀ ਰੱਖਣਾ ਚਾਹੀਦਾ।
ਹਾਂ, ਨਹੀਂ ਵੀ ਇਦੋਂ ਬਾਅਦ ਆਪਾਂ ਜਦੋਂ ਮੰਨ ਲਓ ਪਸ਼ੂ ਲੱਗ ਜਾਂਦਾ ਖਾਣ ਨਾ, ਦੋ ਦੋ ਲਾ ਲਓ 2.25 ਮਹੀਨਿਆਂ ਤੋਂ ਬਾਅਦ ਦੁੱਧ ਤਾਂ ਉਹਨੂੰ ਪਿਆਉਣਾ ਹੀ ਪਿਆਉਣਾ ਵੀਰੇ।
ਸਵਾ ਦੋ ਲਾ ਲਓ, ਹਾਂ। ਪਿਆਉਣਾ ਹੀ ਪਿਆਉਣਾ, ਹਾਂ।
ਦੁੱਧ ਮੰਨ ਲਓ 4 ਕਿਲੋ ਕਰ ਦਿੰਨੇ ਆ, 2-2 ਕਿਲੋ ਕਰ ਦਿੰਨੇ ਆ, ਹਨਾ।
ਹੂੰ।
ਐਦੂ ਬਾਅਦ ਜਿਹੜੀ ਆਪਾਂ ਆਪਦੀ ਝੋਟੀਆਂ ਵਾਸਤੇ ਫੀਡ ਕਰਦੇ ਆ ਤਿਆਰ, ਆਪਾਂ ਉਹੀ ਫੀਡ ਵੀਰੇ ਉਹਨੂੰ ਪਾਉਣੀ ਆ।
ਠੀਕ ਆ। ਜਿਵੇਂ ਡੇਅਰੀ ਪ੍ਰੋਟੀਨ ਆਉਂਦਾ ਜਾਂ ਸਟਾਰਟਰ ਆਉਂਦਾ, ਉਹ ਨਹੀਂ ਬਾਜ਼ਾਰੋਂ ਆਪਦੀ ਫੀਡ ਤਿਆਰ ਕਰਾਉਣਾ।
ਨਾ, ਆਪਦੀ ਫੀਡ ਬਣਵਾ ਕੇ ਵੀਰੇ। ਫਿਰ ਉਹ ਇਦੋਂ ਬਾਅਦ ਫਿਰ ਉਹ ਫੀਡ ਚੱਲਦੀ ਹੈ ਆਪਣੀ ਸੂਣ ਤੱਕ।
ਉਹ ਉਹਦਾ ਕਿੰਨਾ ਕੁ ਫਰਕ ਹੁੰਦਾ ਗੁਰਵਿੰਦਰ ਜੀ ਫੀਡ ਨਾਲ ਜਿਹੜੀ ਆਪਾਂ ਦੁਧਾਰੂ ਪਸ਼ੂਆਂ ਵਾਲੀ ਦੱਸੀ ਹੈ?
ਜਿੰਨਾ ਚਿਰ ਉਹਦੇ ਚ ਵੀਰੇ ਹੁਣ ਜਿਵੇਂ ਆ ਗਿਆ 1 ਕੁਇੰਟਲ ਕਣਕ ਆ ਗਈ, 15 ਕਿਲੋ ਸੋਇਆਬੀਨ ਆ ਗਈ।
ਹਾਂ, 1 ਕੁਇੰਟਲ ਕਣਕ, 15 ਕਿਲੋ ਸੋਇਆਬੀਨ ਕਟਰੂ ਬੱਚੇ ਨੂੰ, ਕੱਟੇ ਨੂੰ ਕਿਸੇ ਨੂੰ ਦੇ ਸਕਦੇ ਛੋਟਿਆਂ ਨੂੰ 2.5 ਮਹੀਨੇ ਤੋਂ ਬਾਅਦ।
ਹਾਂ ਹਾਂ ਵੀਰੇ, 2.5 ਮਹੀਨੇ ਤੋਂ ਬਾਅਦ ਵੀਰੇ ਉਹ ਵੀਰੇ ਸੂਣ ਤੱਕ ਹੀ ਦਿੰਦੇ ਆਪਾਂ ਤਾਂ।
ਕਿੰਨੇ ਟਾਈਮ ਤੱਕ ਦੇ ਸਕਦੇ ਨੇ? ਸੂਣ ਤੱਕ, ਸੂਣ ਤੱਕ ਹੀ ਦੇ ਸਕਦੇ।
ਹਾਂ ਹਾਂ, 15 ਕਿਲੋ ਸੋਇਆਬੀਨ ਆ ਗਈ, 15 ਕਿਲੋ ਸਰੋਂ ਆ ਗਈ ਵੀਰੇ, 15 ਕਿਲੋ ਵੜੇਵੇਂ ਆ ਗਏ, 25 ਕਿਲੋ ਵੀਰੇ ਛੋਲਿਆਂ ਦਾ ਸਿਰਕਾ ਆ ਗਿਆ,
ਕੁਇੰਟਲ ਕਣਕ ਆ ਗਈ ਤੇ 15 ਕਿਲੋ ਸੋਇਆਬੀਨ ਆ ਗਈ, 15 ਕਿਲੋ ਸਰੋਂ ਆ ਗਈ, 15 ਕਿਲੋ ਵੜੇਵੇਂ ਆ ਗਏ, 25 ਕਿਲੋ ਛੋਲਿਆਂ ਦਾ ਛਿਲਕਾ ਆ ਗਿਆ, ਕਿਲੋ ਨਮਕ, ਕਿਲੋ ਮਿੱਠਾ ਸੋਡਾ।
ਕਿਲੋ ਨਮਕ ਵੀਰੇ, ਕਿਲੋ ਮਿੱਠਾ ਸੋਡਾ। ਹਾਂ, ਇਹ ਬਣਵਾ ਲੈਂਦੇ ਆ ਵੀਰੇ।
ਠੀਕ ਹੈ, ਇਹ ਬਣਵਾ ਲੈਣਾ। ਹੂੰ।
ਫਿਰ ਆਪਣੀਆਂ ਝੋਟੀਆਂ ਨੂੰ ਵੀਰੇ, ਆਪਣਾ ਜਿਹੜਾ ਕੱਟਾ ਹੈਗਾ ਭਮੋਲਾ ਉਹਨੂੰ, ਤੇ ਬਾਕੀ ਇਹ ਛੋਟਿਆਂ ਨੂੰ ਵੀਰੇ ਇਹ ਪਿਆਉਂਦੇ ਆ।
ਹੂੰ। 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 ਛੋਟਿਆਂ ਨੂੰ।
ਤੇ ਨਾਲ ਵੀਰੇ ਇੱਕ ਆਪਣਾ ਲੀਵਰ ਟੌਨਿਕ ਚੱਲਦਾ ਹੈਗਾ, ਉਹ ਆਪਾਂ 5 ਕੁ ਦਿਨ 7 ਦਿਨ ਲਗਾਤਾਰ ਦਿੰਨੇ ਆ।
ਹੂੰ। ਹੂੰ।
ਐਦੂ ਬਾਅਦ ਆਪਾਂ 15 ਦਿਨ ਬੰਦ ਕਰ ਦਿੰਨੇ ਆ।
ਠੀਕ ਆ।
ਫੇਰ 5-7 ਦਿਨ ਦਿੰਨੇ ਆ ਵੀਰੇ, 15 ਦਿਨ ਫੇਰ ਲਗਾ ਬੰਦ ਕਰ ਦਿੰਨੇ
ਇਹ ਜਿਹੜਾ ਫੀਡ ਫਾਰਮੂਲਾ ਆ ਗਿਆ ਆਪਣਾ, ਇਹ ਮੰਨ ਲਓ 2.25 ਮਹੀਨੇ ਤੋਂ ਸਟਾਰਟ ਹੋ ਕੇ 1.5 1.75 ਸਾਲ ਤੱਕ ਇਹੀ ਚੱਲਦਾ।
ਆ। ਹਾਂ ਹਾਂ, ਜਿੰਨਾ ਚਿਰ ਪਸ਼ੂ ਸੂੰਦਾ ਨਹੀਂ ਬਈ, ਸੂਣ ਤੱਕ ਆਪਾਂ ਇਹੀ ਦਿੰਨੇ ਆ।
ਹਾਂ,
ਸੂਣ ਤੋਂ ਬਾਅਦ ਆਪਾਂ ਇਹ ਦੁੱਧ ਵਾਲੀ ਸਟਾਰਟ ਕਰ ਦਿੰਦੇ ਨਾ।
ਗੱਭਣ ਨੂੰ ਵੀ ਨਹੀਂ ਬਦਲਦੇ।
ਗੱਭਣ ਨੂੰ ਵੀ, ਗੱਭਣ ਨੂੰ ਪਰ ਆਪਾਂ ਇਹ ਭਿਉਂ ਕੇ ਲੱਗ ਜਾਂਦੇ ਆ ਖਾਣ ਚਾਰ।
ਠੀਕ ਹੈ। ਠੀਕ ਆ, ਇਹ ਵੀ ਗੱਲ ਰਹਿ ਗਈ ਸੀ ਆਪਾਂ ਕਰਦੇ ਆਂ ਵੀ ਮੰਨ ਲਓ ਜਦੋਂ ਸੂ ਪਈ, ਉਦੋਂ ਬਾਅਦ ਦੁਧਾਰੂ ਪਸ਼ੂਆਂ ਦਾ ਚੱਲ ਓਨਾ ਚਿਰ ਕੋਈ ਟ੍ਰਾਂਜੈਕਸ਼ਨ ਫੀਡ ਨਹੀਂ, ਠੀਕ ਆ, ਠੀਕ ਆ।
ਹਾਂ। ਹਾਂ, ਨਾ ਕੁਝ ਨਹੀਂ ਪਾਉਂਦੇ ਵੀਰੇ, ਆਪਾਂ ਕੁਝ ਨਹੀਂ ਪਾਉਂਦੇ ਹੈਗੇ ਹਨਾ। ਤੁਹਾਨੂੰ ਆਪਾਂ ਆਪਦੀ ਜਮਾ ਸੱਚਾਈ ਦੱਸਦੇ ਆ, ਜਦੋਂ ਮਰਜ਼ੀ ਆਪਣੇ ਆ ਕੇ ਘਰੇ ਦੇਖ ਲੈ, ਕੋਈ ਕਮੈਂਟ ਤਾਂ ਜਿਵੇਂ ਮਰਜ਼ੀ ਕਰੀ ਜਾਵੇ ਬਾਈ ਹਨਾ।
ਉਹ ਤਾਂ ਹਾਂ ਬਿਲਕੁਲ, ਕਿਸੇ ਦੀ ਮੈਂਟੈਲਿਟੀ ਹੈ ਗੁਰਵਿੰਦਰ ਉਹ ਹਨਾ ਵੀ ਕੀ ਬੋਲਣਾ ਉਹਨੇ।
ਹਾਂ ਵੀ ਕੀ ਬੋਲਣਾ ਕੀ ਸੋਚਣਾ ਹੈਗਾ, ਪਰ ਜਿਹੜੀ ਆਪਾਂ ਤੁਹਾਨੂੰ ਦੱਸਦੇ ਆ ਵੀਰੇ, ਐਦੂ ਬਾਅਦ ਹੁਣ ਆਪਾਂ ਛੋਟਿਆਂ ਨੂੰ ਵੀ ਲੀਵਰ ਟੌਨਿਕ ਤਾਂ ਆਪਾਂ ਸਾਰਿਆਂ ਨੂੰ ਹੀ ਦਿੰਦੇ ਆ ਵੀਰੇ।
ਹੂੰ ਹੂੰ। ਕਿੰਨੀ ਉਮਰ ਤੋਂ ਕਰਦੇ ਹੋ ਲੀਵਰ ਟੌਨਿਕ ਸਟਾਰਟ?
ਲੀਵਰ ਟੌਨਿਕ ਤਾਂ ਵੀਰੇ ਹੁਣ ਆਪਣੇ 31 ਮਹੀਨੇ ਦੀ ਹੈ, ਇਹਨੂੰ ਸਟਾਰਟ ਆ, ਇਹਨੂੰ ਆਪਾਂ ਦਿੰਨੇ ਆ ਉਹ ਵੀਰੇ 20 20 ml ਇੱਕ ਟਾਈਮ ਦਿੰਨੇ ਆ, ਤੇ ਨਾਲ ਵੀਰੇ H+ 50 gold ਦੇ ਦਿੰਨੇ ਆ 10 ml।
ਮਹੀਨੇ ਦੇ ਸਟਾਰਟ ਆ। ਠੀਕ ਆ, ਠੀਕ ਆ। ਉਹ ਵੀ ਡੇਲੀ ਦਾ?
ਹਾਂ, ਉਹ ਵੀ ਡੇਲੀ ਦਾ ਵੀਰੇ।
ਲੀਵਰ ਟੌਨਿਕ ਵੀ ਡੇਲੀ ਦਾ।
ਹਾਂ
ਠੀਕ ਆ। ਗੁਰਵਿੰਦਰ, ਕਿਹੜੀ ਕੰਪਨੀ ਦਾ ਤੁਸੀਂ ਕਿਹੜਾ ਵਰਤਦੇ ਹੋ?
ਆਪਾਂ ਵੀਰੇ ਵਰਤਦੇ ਆ ਬਿੱਟ ਸੰਪਰਕ ਫਰਮਾਂ ਦਾ।
ਠੀਕ ਆ, ਉਹ ਵਰਤਦੇ ਹੋ।
ਹਾਂ, ਸਾਰੀ ਦਵਾਈ ਆਪਾਂ ਉਹਨਾਂ ਦੀ ਵੀ ਵਰਤਦੇ ਆ ਵੀਰੇ, ਆਪਾਂ ਨੂੰ ਉਹ ਵਧੀਆ ਫਿੱਟ ਬੈਠੀ ਹੈ।
ਠੀਕ ਆ। ਠੀਕ ਆ। ਗੁਰਵਿੰਦਰ, ਚਲ ਆਪਾਂ ਹੁਣ ਗੱਲ ਜੇ ਪੋਡਕਾਸਟ 'ਚ ਗੱਲ ਵੀ ਕਰ ਲੈਂਦੇ ਹਾਂ, ਗੁਰਵਿੰਦਰ ਕੋਲੇ ਕੰਪਨੀ ਵਾਲੇ ਵੀ ਆਉਂਦੇ ਹੋਣਗੇ, ਪ੍ਰਮੋਸ਼ਨਾਂ ਵਾਸਤੇ ਵੀ ਆਉਂਦੇ ਹੋਣਗੇ, ਵੀ ਦੇ ਕੇ ਵੀ ਜਾਂਦੇ ਹੋਣਗੇ, ਗੁਰਵਿੰਦਰ ਸਾਡਾ ਇੰਨਾ ਲੈ ਲੈ ਪਾਲੀ ਡੋਜ਼ ਨੂੰ।
ਹਾਂਜੀ ਬਹੁਤ ਵੀਰੇ। ਨਾ ਬਾਈ, ਮੈਨੂੰ ਜਦੋਂ ਫੋਨ ਕਰਦੇ ਨੇ ਮੈਂ ਉਦੋਂ ਜਵਾਬ ਦੇ ਦਿੰਦਾ ਵੀ ਬਾਈ ਤੁਸੀਂ ਆਓ ਮੈਨੂੰ ਮਿਲ ਜਾਓ, ਕੋਈ ਚੱਕਰ ਨਹੀਂ ਵੀ, ਪਰ ਜੇ ਤੁਸੀਂ ਵੀਡੀਓ ਪਾਉਂਦੇ ਬਾਈ, ਵੀਡੀਓ ਨਹੀਂ ਮੈਂ ਪਾਉਂਦਾ।
ਹੂੰ ਹੂੰ। ਵੀਡੀਓ ਨਹੀਂ ਪਾਉਂਦਾ।
ਹਾਂ
ਬਾਕੀ ਸੈਂਪਲ ਲੈ ਕੇ ਕਰੇ ਕਦੇ ਚੈੱਕ ਵੀ ਕੀਤੇ ਨਹੀਂ?
ਨਾ ਬਾਈ, ਇਹਨਾਂ ਦੇ ਵੀ ਮੈਨੂੰ ਵਿੱਤ ਸੰਪਰਕ ਫਰਮ ਵਾਲਿਆਂ ਦਾ ਬਾਈ ਮੈਨੂੰ ਪਹਿਲਾਂ ਮੈਸੇਜ ਹੀ ਆਇਆ ਸੀ, ਤੇ ਉਦੋਂ ਮੈਨੂੰ ਬਈ ਇਹ ਕਹਿੰਦੇ ਵੀ ਸਾਡੀ ਦਵਾਈ ਦੀ ਬਈ ਪ੍ਰਮੋਸ਼ਨ ਕਰਦੇ।
ਹੂੰ
ਮੈਂ ਕਿਹਾ ਵੀ ਬਈ ਮੈਂ ਪ੍ਰਮੋਸ਼ਨ ਨਹੀਂ ਕਰਦਾ, ਤੁਸੀਂ ਮੈਨੂੰ ਦੱਸ ਦਿਓ ਕਿੱਥੋਂ ਮਿਲੂਗੀ।
ਹੂੰ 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 ਹੂੰ, ਨਾਲ ਹੀ ਹਾਂ।
ਕਹਿੰਦੇ ਜੋਗੇ ਤੋਂ ਮਿਲ ਜੂਗੀ, ਸਾਡੇ ਨਾਲ ਹੀ ਜੋਗਾ ਵੀਰੇ 7 ਕਿਲੋਮੀਟਰ। ਮੈਂ ਬਈ ਜੋਗੇ ਤੋਂ ਲਿਆਇਆ ਉਹਨਾਂ ਦੀ ਦਵਾਈ, ਉਹ ਵੀਰੇ ਮੈਨੂੰ ਵਧੀਆ ਲੱਗੀ, ਪੂਰਾ ਵਧੀਆ ਆਪਾਂ ਨੂੰ ਇੱਕ ਮਹੀਨਾ ਬਾਕੀ ਵਧੀਆ ਆਪਾਂ ਨੂੰ ਪੂਰਾ ਫਰਕ ਲੱਗਿਆ।
ਹੂੰ ਹੂੰ।
ਐਦੂ ਬਾਅਦ ਮੈਂ ਉਹ ਬਈ ਵਰਤਣ ਲੱਗ ਗਿਆ ਵੀ ਆਪਾਂ ਵੀਡੀਓ ਵੀ ਪਾ ਦਿੰਦੇ ਆ ਬਈ ਐ ਪਾਉਂਦਿਆਂ ਦੀ।
ਹਾਂ, ਬੋਲ ਦਿੰਦੇ ਹਾਂ, ਪਾਉਣੇ ਵਾਲੇ
ਫਿਰ ਉਹਨਾਂ ਨੇ ਮੈਨੂੰ ਬਈ ਮੈਸੇਜ ਕਰਤਾ, ਕਹਿੰਦੇ ਬਈ ਤੈਨੂੰ ਕਿਵੇਂ ਲੱਗੀ ਦਵਾਈ ਸਾਡੀ? ਮੈਂ ਕਿਹਾ ਬਈ ਦਵਾਈ ਤੁਹਾਡੀ ਮੈਨੂੰ ਵਧੀਆ ਲੱਗੀ, ਮੈਂ ਤਾਂ ਹੀ ਮੈਂ ਕਿਹਾ ਆਪ ਹੀ ਵੀਡੀਓ ਪਾਤੀ, ਤੁਸੀਂ ਤਾਂ ਮੈਂ ਕਿਹਾ ਮੈਨੂੰ ਕਿਹਾ ਨਹੀਂ।
ਆਪ ਹੀ ਪਾਤੀ ਹਾਂ। ਹੂੰ
ਬਈ ਮੁੜ ਕੇ ਆਪਾਂ ਨੂੰ ਵਧੀਆ ਲੱਗਦੀ, ਆਪਾਂ ਪਾਊਡਰ ਆ ਜਿਹੜਾ ਉਹ ਇਕੱਠਾ 20 ਕਿਲੋ ਲੈ ਆਉਂਦੇ ਆ, ਜਿਹੜਾ H+ 50 gold ਆ ਉਹ ਆਪਾਂ 2 ਲੀਟਰ ਉਹ ਲੈ ਆਉਣੇ ਹੁੰਦੇ ਆ।
ਹੂੰ। ਠੀਕ ਆ।
ਆ ਜਿਹੜੀ ਭੁੱਖ ਵਾਲੀ ਆ ਲੀਵਰ ਟੌਨਿਕ 5 ਲੀਟਰ ਇਹ ਲਿਆਉਣੇ ਆ ਬਈ, ਆਪਾਂ ਨੂੰ ਜਦੋਂ ਮੁੱਕ ਜਾਂਦੀ ਆ ਦੁਬਾਰੇ ਲਿਆਉਣੇ ਆ।
ਹੂੰ। ਠੀਕ ਆ।
ਇਹ ਵਧੀਆ ਦਵਾਈ ਆ ਬਈ, ਆਪਾਂ ਨੂੰ ਵਧੀਆ ਫਿੱਟ ਬੈਠੀ ਆ।
ਇਹ ਗੁਰਵਿੰਦਰ ਨੇ ਦੋਸਤੋ ਵਰਤੀ ਹੋਈ ਆ। ਠੀਕ ਆ। ਬਾਕੀ ਜੋ ਕੋਈ ਕੰਪਨੀ ਕੰਟੈਕਟ ਕਰਦੇ ਆ, ਉਹਦਾ ਗੁਰਵਿੰਦਰ ਕਹਿੰਦਾ ਮੈਂ ਵਰਤ ਕੇ ਦੇਖੂੰਗਾ, ਜਦੋਂ ਮੈਨੂੰ ਰਿਜ਼ਲਟ ਦੇਊ ਤਾਂ ਮੈਂ ਆਪਦੀ ਮੰਨ ਲਓ ਉਹਨੂੰ ਸ਼ੇਅਰ ਕਰ ਸਕਦਾ ਨਾ ਵੀ ਨਹੀਂ ਨਹੀਂ ਹੁਣ ਜਿਵੇਂ ਇਹਨੇ ਵਰਤੀ ਆ, ਇਹਨੇ ਬਿਨ ਕਹੀ ਉਹਦੀ ਮੰਨ ਲਓ ਪ੍ਰਮੋਸ਼ਨ ਲਾ ਲਓ ਜਾਂ ਆਪਾਂ ਅੱਗੇ ਗਾਈਡ ਕਰਤਾ ਬੰਦੇ ਨੂੰ, ਕਿਉਂਕਿ ਉਹਦੇ ਰਿਜ਼ਲਟ ਸੀਗੇ।
ਹਾਂ ਹਾਂ ਬਈ। ਬਈ ਮੈਨੂੰ 5-5 7-7 ਹਜ਼ਾਰ ਦਾ ਲਾਲਚ ਵੀ ਦਿੱਤਾ ਗਿਆ ਵੀ ਯਾਰ ਤੈਨੂੰ 5000 ਦੇ ਦਿੰਦੇ ਆ, 7000 ਦੇ ਦਿੰਦੇ, ਨਾਲ ਦਵਾਈ ਲੈ ਲਈ ਯਾਰ।
ਠੀਕ ਆ। ਹੂੰ।
ਮੈਂ ਕਿਹਾ ਬਈ ਯਾਰ ਮੈਂ ਆਪ ਕੁਛ ਹੋਰ ਪਾਵਾਂ, ਲੋਕਾਂ ਨੂੰ ਕੁਛ ਹੋਰ ਦਿਖਾਵਾਂ ਯਾਰ, ਉਹ ਬਈ ਮੇਰੇ ਤਾਂ ਮੈਂ ਕਿਹਾ ਮਨ ਮੰਨਦਾ ਨਹੀਂ ਯਾਰ।
ਜ਼ਮੀਨ ਨਹੀਂ ਇਜਾਜ਼ਤ ਦਿੰਦਾ। ਹੂੰ, ਮਨ ਮੰਨਦਾ ਨੀ।
ਬਾਕੀ ਇਹ ਚੀਜ਼ਾਂ ਹੁੰਦੀਆਂ ਗੁਰਵਿੰਦਰ ਯਾਰ ਹਨਾ, ਵੀ ਚਲੋ ਤੁਹਾਡੇ ਫੋਲੋਅਰ ਨੇ ਹਨਾ, ਜਾਂ ਕੋਈ ਆਪਣੇ ਚੈਨਲ ਨਾਲ ਜੁੜਿਆ ਵਾ, ਠੀਕ ਆ, ਜੇ ਤਾਂ ਕਿਸੇ ਦੀ ਪ੍ਰਮੋਸ਼ਨ ਆਪਾਂ ਕਰਦੇ ਆ ਤਾਂ ਅਗਲੇ ਨੂੰ ਪਤਾ ਲੱਗ ਜਾਂਦਾ ਪ੍ਰਮੋਸ਼ਨ ਕਰ ਰਿਹਾ। ਪਰ ਜੇ ਆਪਾਂ ਚੀਜ਼ ਕਹਿੰਦੇ ਵੀ ਪਸ਼ੂ ਨੂੰ ਆਹ ਪਾਉਣਾ, ਉਹ ਮਿਸਗਾਈਡ ਆ।
ਸਹੀ ਗੱਲ।
ਕਿਉਂਕਿ ਪ੍ਰਮੋਸ਼ਨ ਤਾਂ ਬੰਦਾ ਪਛਾਣ ਲੂ। ਹੁਣ ਕੋਈ ਬੰਦਾ ਤੁਹਾਨੂੰ ਪੁੱਛੇ ਨਾ ਵੀ ਗੁਰਵਿੰਦਰ ਮੈਨੇ 27 ਪਾਈ ਜਾਂਦਾ ਯਾਰ, ਆਪਾਂ ਪਾ ਲਈਏ ਨਾ, ਦੇਖ ਕੇ ਪਾ ਲਏ, ਉਹ ਗਾਹਾਂ ਰਿਜ਼ਲਟ ਨਾ ਦਿੰਦਾ, ਨੁਕਸਾਨ ਤਾਂ ਅਗਲੇ ਦਾ ਥੋੜਾ ਹੋਊਗਾ, ਪਰ ਕਿਤੇ ਨਾ ਕਿਤੇ ਉਹ ਤੁਹਾਡਾ ਕਦੇ ਵੱਡਾ ਨੁਕਸਾਨ ਕਰ ਜਾਂਦੀ ਤੇ ਜੋ ਆਪਾਂ ਵਰਤਨੇ ਉਹੀ ਚੀਜ਼ ਦੱਸਣਾ ਚਾਹੀਦਾ, ਜਿਹੜੀ ਚੀਜ਼ ਬਾਰੇ ਪਤਾ ਨਹੀਂ।
ਕਰ ਜਾਂਦੇ ਬਈ, ਸਹੀ ਗੱਲ ਆ।
ਠੀਕ ਆ, ਉਹਨੂੰ ਚਲ ਵਰਤ ਕੇ ਦੇਖੋ, ਕੋਈ ਕੰਪਨੀਆਂ ਆਉਂਦੀਆਂ ਨੇ, ਕੰਟੈਕਟ ਹੁੰਦੇ ਆ ਡੇਅਰੀ ਫਾਰਮਾਂ ਨਾਲ, ਤਾਂ ਉਹਦਾ ਜੇ ਰਿਜ਼ਲਟ ਦਿੰਦੇ ਤਾਂ ਅੱਗੇ ਅਗਲੇ ਨੂੰ ਦੱਸ ਦਿਓ, ਨਹੀਂ ਰਿਜ਼ਲਟ ਦਿੰਦੇ ਤਾਂ ਲੋੜ ਹੀ ਨਹੀਂ ਹੁੰਦੀ ਹੈ ਨਾ।
ਬਾਕੀ ਬਈ ਜਿਹੜੇ ਆਪਾਂ ਨੂੰ ਫੋਲੋ ਕਰਦੇ ਹੁੰਦੇ ਨੇ ਉਹ ਆਪਣੇ ਭੈਣ ਭਾਈ ਹੁੰਦੇ ਨੇ। ਹਨਾ, ਆਪਾਂ ਨੂੰ ਉਹ ਭੈਣ ਭਾਈ ਮੰਨ ਕੇ ਤੇ ਆਪਣੇ ਤੇ ਯਕੀਨ ਕਰਕੇ ਫੋਲੋ ਕਰਦੇ ਨੇ ਹਨਾ। ਫਿਰ ਆਪਾਂ ਉਹਨਾਂ ਨੂੰ
ਜੇ ਤੁਹਾਡੇ 'ਚ ਕਿਸੇ ਬੰਦੇ ਨੂੰ ਕੋਈ ਕੁਆਲਿਟੀ ਲੱਗਦੀ ਹੈ ਤੁਹਾਨੂੰ, ਤਾਂ ਮੰਨ ਲਓ ਇੱਕ ਤਰ੍ਹਾਂ ਦਾ ਨੈਟ ਦਾ ਬਣਾਇਆ ਹੋਇਆ ਰਿਸ਼ਤਾ, ਠੀਕ ਹੈ, ਨਹੀਂ ਮੰਨ ਲਓ ਦੁਨੀਆ ਦਾ ਆਈਡੀਆਂ ਹਜ਼ਾਰਾਂ ਕਰੋੜਾਂ ਨੇ।
ਸਹੀ ਗੱਲ।
ਜੇ ਕੋਈ ਗੁਰਵਿੰਦਰ ਨੂੰ ਦੇਖਣਾ ਪਸੰਦ ਕਰਦਾ ਨਾ, ਗੁਰਵਿੰਦਰ ਦੇ ਸ਼ੌਂਕ ਨੂੰ, ਤਾਂ ਮੰਨ ਲਓ ਇੱਕ ਤਰ੍ਹਾਂ ਦਾ ਆਪਣਾ ਮਤਲਬ ਕਹਿੰਦੇ ਆਪਾਂ ਕਹਿੰਦੇ ਫੇਸਬੁੱਕ ਫੈਮਿਲੀ, ਇੰਸਟਾ ਫੈਮਿਲੀ, ਉਹਦੇ ਵਿੱਚ ਫੈਮਿਲੀ ਤਾਂ ਹੀ ਲੱਗਦਾ ਵੀ ਉਹ ਆਪਣਾ ਰਿਸ਼ਤੇਦਾਰ ਵਾਂਗੂ ਹੀ ਹੁੰਦਾ ਵੀ ਆਪਣਾ ਤੇ ਉਹਦਾ ਵੀ ਟਰਸਟ ਆ ਦੋਸਤੋ।
ਸਹੀ ਗੱਲ। ਹੁੰਦਾ ਬਈ, ਸਹੀ ਗੱਲ ਆ।
ਇਹ ਚੀਜ਼ਾਂ ਹੁੰਦੀਆਂ ਨੇ ਜਿਹੜੀਆਂ ਨਾ ਆਪਣੇ ਪਿੰਡਾਂ ਦੀਆਂ ਹੁੰਦੀਆਂ ਨੇ ਜਾਂ ਛੋਟੇ ਫਾਰਮਾਂ ਦੀਆਂ ਹੁੰਦੀਆਂ, ਤਾਂ ਵੀ ਉਹ ਗੁਰਵਿੰਦਰ ਕਹਿੰਦਾ ਵੀ ਉਹ ਟਰਸਟ ਅਸੀਂ ਤੋੜਨਾ ਨਹੀਂ ਚਾਹੁੰਦੇ ਹੁੰਦੇ। ਤਾਂ ਗੁਰਵਿੰਦਰ ਇਹ ਹੋ ਗਿਆ ਸੀ। ਇੱਕ ਆਪਾਂ ਉਹਦੀ ਗੱਲ ਕਰ ਰਹੇ ਸੀਗੇ ਗਿੱਲੇ ਦਾਣੇ ਦੀ ਹਨਾ।
ਹਾਂ ਹਾਂ
ਵੀ ਇਹ ਦਾਣਾ ਕਿਵੇਂ ਪਾਉਣਾ, ਉਹ ਕਿਵੇਂ ਪਾਉਣੇ ਤੁਸੀਂ ਦਾਣਾ?
ਉਹ ਵੀਰੇ ਜਦੋਂ ਹੁਣ ਆਪਾਂ ਮੰਨ ਲਓ ਵੀ ਹੁਣ ਗਰਮੀ ਹੈ ਵਧੀਆ ਹਨਾ, ਜਿਹੜੇ ਆਪਣੇ ਆਪਾਂ ਪਸ਼ੂ ਪਾਲਦੇ ਆ ਛੋਟੇ, ਝੋਟੀਆਂ ਆ ਗਈਆਂ ਜਾਂ ਸੂਣ ਵਾਲੀਆਂ ਝੋਟੀਆਂ ਆ ਗਈਆਂ ਵੀਰੇ, ਉਹਨਾਂ ਨੂੰ ਆਪਾਂ ਉਹ ਫੀਡ ਭਿਉਂ ਕੇ ਪਾਉਣੀ ਆ ਵੀਰੇ।
ਭਿਉਂ ਕੇ ਪਾਉਣਾ।
7-8 ਘੰਟੇ ਘੱਟੋ ਘੱਟ ਭਿਉਂ ਕੇ।
ਠੀਕ ਆ।
ਕਿਉਂਕਿ ਬਈ ਉਹ ਭਿਉਂ ਕੇ ਜਮਾ ਠੰਡੀ ਬਣ ਜਾਂਦੀ ਹੈ।
ਠੀਕ ਆ।
ਪਸ਼ੂ ਵਧੀਆ ਚਾਹ ਕੇ ਖਾਂਦਾ ਨਾ, ਪਸ਼ੂ ਦੇ ਉਹ ਗੋਹੇ ਰਾਹੀਂ ਆਵੇ, ਪੂਰਾ ਵਧੀਆ ਪਸ਼ੂ ਦੇ ਜਿਹੜਾ ਹਾਜ਼ਮ ਆਉਂਦਾ, ਪਚਦਾ ਵਧੀਆ।
99% ਹਾਜ਼ਮ ਹੁੰਦੀ ਆ ਉਹ।
ਜਮਾ 99% ਵੀਰੇ। ਤੇ ਨਾਲ ਵੀਰੇ ਆਹ ਇੱਕ ਜੀਆਂ ਵਾਲੀ ਗੋਲੀ 3 ਮਹੀਨਿਆਂ ਬਾਅਦ ਜ਼ਰੂਰ ਦਿਓ ਹਨਾ। ਤੇ ਇੱਕ ਨਾਲ ਇਹ ਮੰਨ ਲਓ ਮਹੀਨੇ ਦੇ ਵਿੱਚ ਲਾ ਲਓ 10 ਦਿਨ ਲੀਵਰ ਟੌਨਿਕ ਦੇ ਦਿਓ, 5 ਦਿਨ ਕੇਰਾਂ, 5 ਦਿਨ ਕੇਰਾਂ, ਮਹੀਨੇ 'ਚ 10 ਦਿਨ ਦੇ ਦਿਓ ਲੀਵਰ ਟੌਨਿਕ।
ਠੀਕ ਆ।
ਉਹਦੇ ਨਾਲ ਪਸ਼ੂ ਲਈ ਤਾਂ ਬਈ ਕੱਖ ਪੱਠਾ ਫੀਡ ਫੂਡ ਵਧੀਆ ਖਾਂਦਾ ਗਾ, ਪਸ਼ੂ ਨੂੰ ਨਕਸਣਾ ਨਹੀਂ ਪੈਂਦੀ ਹੈਗੀ।
ਠੀਕ ਆ।
ਤੇ ਪਸ਼ੂ ਦੇ ਵਧੀਆ ਹਜਮ ਆਉਂਦਾ, ਵਧੀਆ ਪਚਦਾ ਵੀਰੇ, ਬਹੁਤ ਵਧੀਆ ਰਹਿੰਦਾ ਪਸ਼ੂ।
ਠੀਕ ਆ।
ਬਾਕੀ ਤੁਸੀਂ ਇੰਨੀ ਗਰਮੀ ਹੈ ਵੀਰੇ, ਗਾਈਆਂ ਹੌਂਕਦੀਆਂ ਹੁੰਦੀਆਂ ਨੇ, ਆਪਣੀ ਗਾਂ ਅੰਦਰ ਜਾ ਕੇ ਦੇਖ ਤੂੰ ਹੌਂਕਦੀ ਦਿਖਾ ਦੀ ਬਈ। ਇਹ ਠੰਡਾ ਵੀ ਹੁੰਦਾ ਲੀਵਰ ਟੌਨਿਕ ਵੀ।
ਠੀਕ ਹੈ। ਬਾਕੀ ਅੱਜ ਕੱਲ੍ਹ ਜਿਵੇਂ ਆਪਾਂ ਕਹਿੰਦੇ ਆ ਵੀ ਹਰੇ ਪੱਠੇ ਹੋ ਗਏ ਨਾ, ਜੋ ਵੀ ਪੈਸਟੀਸਾਈਡ ਜਾਂ ਜੋ ਸਿਸਟਮ ਬਣਿਆ ਪਿਆ ਖੁਰਾਕਾਂ ਦਾ, ਉਹਦੇ ਹਿਸਾਬ ਨਾਲ ਇਹ ਚੀਜ਼ਾਂ ਜ਼ਰੂਰੀ ਵੀ ਨੇ ਹਨਾ।
ਸਹੀ ਗੱਲ ਸਹੀ ਗੱਲ ਹੈ।
ਵੀ ਲੀਵਰ, ਜੇ ਲੀਵਰ ਸਹੀ ਹੋਊਗਾ ਤਾਂ ਸਾਰਾ ਸਿਸਟਮ ਹੀ ਤੇ ਗੁਰਵਿੰਦਰ ਜਿਵੇਂ ਇੱਕ ਤਾਂ ਚੀਜ਼ ਹੋ ਗਈ ਇਹ ਭਿਉਂ ਕੇ ਪਾਉਣੇ ਤੁਸੀਂ, ਜਿਵੇਂ ਮਤਲਬ ਸਿੱਧਾ ਸਿੰਪਲ ਭਿਉਂਦੇ ਹੋ, ਤੇ ਇੱਕ ਵਿੱਚ ਲੋਕ ਉਬਾਲ ਕੇ ਵੀ ਪਾਉਂਦੇ ਆ, ਜਿਵੇਂ ਗੁੜ ਚ ਉਬਾਲ ਲੈਂਦੇ ਆ ਇਹ ਚੀਜ਼ ਨੂੰ, ਫੀਡ ਨੂੰ ਘਰ ਦੇ ਬਣੀ ਹੋਈ ਨੂੰ, ਉਹ ਵੀ ਸਿਸਟਮ ਕਦੇ ਅਜਮਾਇਆ ਜਿਵੇਂ?
ਸਾਰਾ ਹੀ ਬਈ ਵਧੀਆ ਹੁੰਦਾ। ਨਹੀਂ, ਉਹ ਬਈ ਆਪਾਂ ਅਜਮਾਇਆ ਨਹੀਂ।
ਤੁਸੀਂ ਵੀ ਮੰਨ ਲਓ 8 ਘੰਟੇ 7 ਘੰਟੇ ਪਹਿਲਾਂ।
ਆਪਾਂ ਤਾਂ ਊਂ ਭਿਉਂ ਦਿੰਨੇ ਆ ਬਈ 7-8 ਘੰਟੇ ਹਨਾ, ਜਿਵੇਂ ਜੇ ਸਵੇਰੇ ਪਾਉਣਾ ਤਾਂ ਆਪਾਂ ਰਾਤ ਨੂੰ ਭਿਉਂ ਦਿੰਨੇ ਆ ਆਥਣੇ।
ਠੀਕ ਹੈ।
ਉਹ ਰਾਤ ਨੂੰ 10 ਘੰਟੇ ਭਿੱਜ ਜਾਂਦੀ ਹੈ ਬਈ।
ਰਾਤ ਨੂੰ 10 ਘੰਟੇ ਭਿੱਜ।
ਹਾਂ, ਉਹ ਵਧੀਆ ਬਣ ਜਾਂਦੇ ਐਨ ਠੰਡੀ ਹੁੰਦੀ ਹੈ।
ਤੇ ਉਹਦਾ ਕੀ ਗੁਰਵਿੰਦਰ ਕੀ ਪ੍ਰੋਸੈਸ ਆ? ਜਿਵੇਂ ਤੂੜੀ ਤੇ ਤੁਸੀਂ ਚਾਰ ਪਾਤਾ, ਠੀਕ ਆ, ਮੰਨ ਲਓ ਖੁਰਨੀ ਦੇ ਵਿੱਚ ਪਾਤਾ ਉਹ, ਉਹਨੂੰ ਉਹਦੇ ਵਿੱਚ ਵੀ ਸੰਨੀ ਵਾਂਗੂ ਲਾਉਣਾ ਕਿ ਉੱਤੇ ਪਾ ਦੇਣਾ, ਪਸ਼ੂ ਖਾ ਜਾਂਦੇ?
ਹਾਂ ਬਈ, ਹਾਂ, ਜਿਹੜੇ ਤਾਂ ਹੁਣ ਦੂਜੇ ਨੇ ਵੀਰੇ, ਉਹਨਾਂ ਨੂੰ ਤਾਂ ਆਪਾਂ ਸੰਨੀ ਵਾਂਗੂ ਹੀ ਰਲਾ ਦਿੰਦੇ ਆ।
ਠੀਕ ਆ।
ਜਿਹੜੇ ਹੁਣ ਆਪਣੇ ਦੁੱਧ ਵਾਲੇ ਨੇ, ਉਹਨਾਂ ਨੂੰ ਉੱਪਰ ਭੁੱਕ ਦਿੰਦੇ ਆ।
ਜਿਹਨੂੰ ਵੱਧ ਪਾਉਣਾ ਉਹਨੂੰ ਉੱਪਰ ਪਾ ਦੇਣਾ।
ਹਾਂ, ਹਾਂ, ਦੁੱਧ ਵਾਲਿਆਂ ਨੂੰ ਤਾਂ ਉੱਪਰ ਹੀ ਭੁੱਕਦੇ ਆ, ਦੂਜਿਆਂ ਨੂੰ ਆਪਾਂ ਸੰਨੀ ਵਾਂਗੂ ਰਲਾ ਦਿੰਦੇ ਆ ਵੀਰੇ।
ਠੀਕ ਆ। ਤਾਂ ਦੋਸਤੋ ਤੁਹਾਡੇ ਕਈ ਇਹਦੇ 'ਚ ਸਵਾਲ, ਕਈ ਮਿੱਥ ਹੋ ਗਏ ਕਲੀਅਰ ਵੀ। ਮੰਨ ਲਓ ਇੱਕ ਤਾਂ ਚਾਰ ਵਾਲੇ ਜਿਹੜੇ ਕਹਿੰਦੇ ਪਸ਼ੂ ਰਹਿਣੋਂ ਹਟ ਜਾਂਦੇ ਆ ਨਾ, ਗੁਰਵਿੰਦਰ ਪਿਛਲੇ 5-6 ਸਾਲਾਂ ਤੋਂ, ਤੇ ਗੁਰਵਿੰਦਰ ਕੋਲੇ ਮੰਨ ਲਓ ਸਾਰੇ ਕੱਟੇ ਬੱਚੇ ਉਹਨਾਂ ਦੇ ਆ ਗਏ, ਵੀ ਕੋਈ ਇਹਦਾ ਹੈ ਨਹੀਂ ਮਿੱਥ ਵੀ ਬੱਚੇਦਾਨੀ ਖਰਾਬ ਹੋ ਜਾਂਦੀ ਹੈ ਜਾਂ ਪਸ਼ੂ ਗੱਭੋਂ ਰਹਿਣੋਂ ਹਟ ਜਾਂਦਾ।
ਹਾਂ,
ਠੀਕ ਹੈ ਗੁਰਵਿੰਦਰ, ਇੱਕ ਹੋਰ ਹੁੰਦਾ ਵੀ ਮੰਨ ਲਓ ਚਲੋ ਤੁਸੀਂ ਤੁਹਾਡੇ ਕੋਲ ਗਾਂ ਵੀ ਹੈ, ਮੱਝ ਵੀ ਹੈ, ਜ਼ਿਆਦਾ ਤੁਹਾਡਾ ਕੰਮ ਮੱਝਾਂ ਦੀ ਹੈ, ਵੀ ਗਾਂ ਆਪਣੀਆਂ ਮੱਝਾਂ ਨੂੰ ਇਹ ਕਿਹਾ ਜਾਂਦਾ ਵੀ ਇਹ ਲੰਮਾ ਸਮਾਂ ਦੁੱਧ ਨਹੀਂ ਦਿੰਦੀਆਂ ਹਨਾ।
ਹਾਂ, ਹਾਂ,
ਠੀਕ ਆ, ਵੀ ਤੁਸੀਂ ਮੰਨ ਲਓ ਤੁਹਾਡੇ ਮਾਮਾ ਜੀ ਪਸ਼ੂ ਰੱਖਦੇ ਆ ਨਾ, ਸ਼ੌਕੀਨ ਨੇ, ਜਾਂ ਵੀ ਆਪਾਂ ਜਿਵੇਂ ਤੁਸੀਂ ਪ੍ਰਬੰਧ ਕਰਦੇ ਹੋ, ਤੁਹਾਡੀ ਮੱਝ ਛੱਡਣੀ ਪੈਂਦੀ ਹੈ ਜਾਂ ਕਿੰਨਾ ਦੁੱਧ ਵੀ ਕਿੱਥੋਂ ਤੱਕ ਦੁੱਧ ਦਿੰਦੀ ਹੈ, ਲੰਮਾ ਸਮਾਂ ਦਿੰਦੀ ਹੈ?
ਬਈ ਆਪਾਂ ਛੱਡਦੇ ਹੁੰਦੇ ਆਂਗੇ 3 ਮਹੀਨੇ ਪਹਿਲਾਂ।
ਕਿਉਂਕਿ ਤੁਹਾਡੀ ਸਪੈਸ਼ਲ ਖੁਰਾਕ ਆ, ਬਹੁਤ ਜ਼ਿਆਦਾ ਖੁਰਾਕ ਤੇ ਤੁਹਾਡੀ ਸਪੈਸ਼ਲ ਖੁਰਾਕ ਆ।
ਹਾਂ, ਹਾਂ,
ਜਿਵੇਂ ਗੁਰਵਿੰਦਰ ਨੇ ਕਿਹਾ ਸੀਗਾ ਰੀਲ ਦੇ ਵਿੱਚ, ਗੁਰਵਿੰਦਰ ਕਹਿੰਦਾ 6 ਪਸ਼ੂ ਆ ਤੇ 3 ਢੋਲ ਕਣਕ ਦੇ ਖਾ ਜਾਣਗੇ ਗੁਰਵਿੰਦਰ ਕਹਿੰਦਾ।
ਹਾਂ
ਤੇ ਹਾਂ ਗੁਰਵਿੰਦਰ ਕਹਿੰਦਾ ਬਾਈ
ਆਪਣੇ ਵੀਰੇ ਜਿਵੇਂ ਮੰਨ ਲਓ ਹੁਣ 3 ਮਹੀਨੇ ਪਹਿਲਾਂ ਛੱਡਦੇ ਆਪਾਂ ਮੱਝ ਨੂੰ।
3 ਮਹੀਨੇ ਪਹਿਲਾਂ ਛੱਡ ਦਿੰਦੇ?
ਹਾਂ, 3 ਮਹੀਨੇ ਪਹਿਲਾਂ ਆਪਾਂ ਛੱਡਦੇ ਹਾਂ ਬਈ ਉਹਨੂੰ।
ਠੀਕ ਹੈ। ਛੱਡ ਦਿਓ।
ਹਾਂ।
ਕਿੰਨੇ ਦੁੱਧ ਦਿੰਦੇ ਗੁਰਵਿੰਦਰ?
ਜਦੋਂ ਦੁੱਧ ਤੇ ਛੱਡਦੇ ਆ 5 ਲੀਟਰ ਦੁੱਧ ਹੁੰਦਾ ਬਈ ਉਹਦੇ ਥੱਲੇ।
5 ਲੀਟਰ ਦੁੱਧ।
ਹਾਂ, ਫਿਰ ਉਹਨੂੰ ਪਹਿਲਾਂ ਤਾਂ ਇੱਕ ਡੰਗ ਪਾ ਲੈਂਦੇ ਆ ਬਈ, ਫਿਰ ਦੋ ਡੰਗ ਭੰਨ ਦਿੰਨੇ ਆ, ਤੀਜੇ ਡੰਗ ਚੋ ਲੈਂਦੇ ਆ, ਫਿਰ ਇਹ ਐਵੇਂ ਤਿੰਨ ਕੁ ਵਾਰੀ ਚੋਣੇ ਆ।
ਹੂੰ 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 ਵੀ ਆਪੀ ਪਸ਼ੂ ਦੁੱਧ ਸੁਕਾਉਣ ਲੱਗ ਜਾਂਦਾ ਹਨਾ?
ਆਪੇ ਹੌਲੀ ਹੌਲੀ ਬਈ, ਜਿਵੇਂ ਹੁਣ 5 ਲੀਟਰ ਆ, ਜੇ ਆਪਾਂ ਇੱਕ ਡੰਗ ਪਾ ਲੈਂਦੇ ਆ ਉਹਨੂੰ, ਫਿਰ ਉਹ 4 ਲੀਟਰ ਤੇ ਹੀ ਰਹਿ ਜਾਂਦੀ ਹੈ।
ਹੂੰ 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 ਹੂੰ
ਜੇ ਬਾਅਦ ਚ ਦੋ ਡੰਗ ਭੰਨ ਕੇ ਤੀਜੇ ਡੰਗ ਚੋਣੇ ਆ ਤਾਂ ਉਹ 3 ਲੀਟਰ ਦੀ ਆ ਜਾਂਦੀ ਹੈ ਬਈ।
ਹੂੰ
ਐਂ ਹੌਲੀ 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 ਵੀਰੇ ਐਂ ਸੁੱਕਦੀ ਹੈ, ਫੇਰ ਛੱਡਦੇ ਆ ਉਹਨੂੰ।
15 ਲੀਟਰ ਤੋਂ ਮੰਨ ਲਓ ਸਟਾਰਟ ਹੁੰਦੀ। ਹੁਣ ਮੱਝ ਮਹੀਨੇ ਦੀ ਉਹ ਸੂਈ ਵੀ ਹੈ ਨਾ ਬਾਈ, ਮਹੀਨੇ ਸੂਈ ਉਹਦਾ 15 ਲੀਟਰ ਦੁੱਧ ਹੋਣਾ ਨਾ ਗੁਰਵਿੰਦਰ?
ਹਾਂ, ਇਸ ਟਾਈਮ 15 ਲੀਟਰ ਜਮਾ ਸਹੀ ਬਈ।
15 ਲੀਟਰ ਮੰਨ ਲਓ ਟੌਪ ਹੁੰਦਾ, 20 ਦਿਨਾਂ ਬਾਅਦ ਦੁੱਧ ਟੌਪ ਹੋ ਜਾਂਦਾ।
ਹਾਂ
ਤੇ ਜੇ ਗੁਰਵਿੰਦਰ ਕਹਿੰਦਾ 3 ਮਹੀਨੇ ਪਹਿਲਾਂ ਆਪ ਛੱਡਾਂਗੇ, ਉਦੋਂ 5 ਲੀਟਰ ਤੇ ਹੁੰਦੀ ਹੈ। ਜਿਵੇਂ ਗੁਰਵਿੰਦਰ ਆਪਣੇ ਪਿੰਡਾਂ ਵਾਲਿਆਂ ਦਾ, ਜੇ ਆਪਾਂ ਚਲੋ ਸਾਰੇ ਹੈ ਨਾ ਬੈਠੇ, ਆਪਾਂ ਨੂੰ ਦੇਖਣ ਵਾਲੇ ਭਰਾ ਵੀ ਪਿੰਡਾਂ ਵਾਲੇ ਨੇ, ਵੀ ਹੁੰਦਾ ਯਾਰ ਲੋਕ ਮੱਝ ਨੂੰ ਨਿਚੋੜਨ ਲੱਗ ਜਾਂਦੇ ਵੀ ਇਹ ਤਾਂ ਹਟ ਗਈ, ਇਹ ਤੋਂ ਟੀਕਾ ਲਾ ਕੇ ਦੁੱਧ ਲੈ ਲਈਏ, ਕੁੱਟ ਕੇ ਵੀ ਦੁੱਧ ਲੈਂਦੇ ਨੇ, ਸਾਰਾ ਕੁਝ ਲੈਂਦੇ ਨੇ ਹਨਾ।
ਹਾਂ ਹਾਂ
ਵੀ ਜਿਵੇਂ ਹੁਣ ਤੁਸੀਂ ਕਹਿੰਦੇ ਤੁਹਾਡੇ ਕੋਲ ਚਲੋ ਇੱਕ ਮੱਝ ਹੈਗੀ ਜਿਹੜੀ ਮੰਨ ਲਓ ਤੁਹਾਡੀ ਚਲਾ ਰਹੀ ਹੈ ਸਾਰੇ ਪਸ਼ੂਆਂ ਦੀ ਸਿਸਟਮ, ਸਾਰੇ ਉਹਦੇ ਕੱਟੇ ਵੱਛੇ ਆ ਗਏ, ਤੇ ਚਾਹੇ ਉਹਦੇ ਬਰੀਡ ਦਾ ਫਰਕ ਲਾ ਲਓ ਜਾਂ ਖੁਰਾਕ ਦਾ, ਤੁਹਾਡਾ ਮਨ ਕੀ ਮੰਨਦਾ ਵੀ ਬਰੀਡ ਦਾ ਕਿੰਨਾ ਕੁ ਯੋਗਦਾਨ ਆ, ਖੁਰਾਕ ਦਾ ਕਿੰਨਾ ਕੁ ਯੋਗਦਾਨ ਆ?
ਹਾਂ
ਜਿਵੇਂ ਤੁਸੀਂ ਪਹਿਲਾਂ ਗੱਲ ਕੀਤੀ ਸੀ ਬਈ ਵੀ ਜੇ ਪਸ਼ੂ ਨੂੰ ਆਪਾਂ ਚੱਜ ਨਾਲ ਸੰਭਾਲ ਕਰਾਂਗੇ ਜਾਂ ਖੁਰਾਕ ਦੇਵਾਂਗੇ, ਚਾਹੇ ਬਰੀਡ ਕਿੰਨੀ ਤਕੜੀ ਹੈ ਫੇਰ ਹੀ ਉਹ ਦੇਊਗਾ।
ਹਾਂ
ਜੇ ਆਪਾਂ ਉਹਨੂੰ ਪੁੱਛਾਂਗੇ ਨਾ, ਜਾਂ ਆਪਣੇ ਖੁਰਾਕ ਪ੍ਰਬੰਧਨ ਹੀ ਨਹੀਂ ਸਹੀ ਹੋਊਗਾ ਤਾਂ ਉਹਨੇ ਦੁੱਧ ਨਹੀਂ ਦੇਣਾ। ਠੀਕ ਆ, ਤੁਸੀਂ ਜਿਵੇਂ ਆਪ ਛੱਡਦੇ ਹੋ, ਇਹਦੇ ਵਿੱਚ ਬਰੀਡ ਦਾ ਕਿੰਨਾ ਯੋਗਦਾਨ ਮੰਨਦੇ ਤੁਸੀਂ, ਤੇ ਤੁਹਾਡੀ ਸਾਂਭ ਸੰਭਾਲ ਦਾ ਤੇ ਤੁਹਾਡੇ ਜਿਹੜਾ ਜੋ ਵੀ ਫੀਡ ਫਾਰਮੂਲਾ ਉਹਦਾ ਕੀ ਯੋਗਦਾਨ ਮੰਨਦੇ ਹੋ?
ਹਾਂ। ਇਹਦੇ ਵਿੱਚ ਵੀਰੇ ਜ਼ਿਆਦੇ ਤਾਂ ਜਰਾ ਸਾਂਭ ਸੰਭਾਲ ਦਾ ਫਰਕ ਵੀ ਪੈਂਦਾ ਹਨਾ।
ਸਾਂਭ ਸੰਭਾਲ ਦਾ ਫਰਕ ਪੈਂਦਾ।
ਬਾਕੀ ਜੇ ਬਰੀਡ ਹੋਊਗੀ, ਅਸਲ 'ਚ ਗੱਲਾਂ ਦੋਨੇ ਵੀ ਆ ਗਈਆਂ।
ਬਰੀਡ ਦਾ ਕੰਮ ਹੋ ਗਿਆ ਦੁੱਧ ਦੀ ਕਪੈਸਿਟੀ ਵਧਾਉਣੀ ਜਾਂ ਦੁੱਧ ਦੀ ਕਪੈਸਿਟੀ ਜ਼ਿਆਦਾ ਹੋਣਾ।
ਵਧਾਉਣੀ। ਜ਼ਿਆਦੇ ਹੋਣੀ।
ਹਾਂ, ਜਿਹੜਾ ਲੰਮਾ ਸਮਾਂ ਦੁੱਧ ਲੈਣਾ ਪਸ਼ੂ ਤੋਂ, ਉਹਦਾ 99%
99% ਉਹ ਖੁਰਾਕ ਦਾ।
ਖੁਰਾਕ ਦਾ, ਕਿਉਂਕਿ ਜੇ ਖੁਰਾਕ ਦਾ ਕਹਿੰਦੇ ਖੁਰਾਕ ਦਾ ਜ਼ੋਰ ਹੋਊਗਾ ਤਾਂ ਪਸ਼ੂ ਦੁੱਧ ਦੇਊਗਾ।
ਪਸ਼ੂ ਆਟੋਮੈਟਿਕ ਦੁੱਧ ਦੇਊਗਾ ਬਈ। ਜੇ ਹੁਣ ਆਪਾਂ ਇਕੱਲੇ ਬਈ ਟੀਕਿਆਂ ਤੇ ਜ਼ੋਰ ਲਾ ਦਿੰਨੇ ਆ ਵੀ ਟੀਕਾ ਲੈ ਕੇ ਦੁੱਧ ਬਈ ਟੀਕ ਜਿਹੜੇ ਥੱਲੇ ਹੋਊਗਾ ਟੀਕੇ ਤੋਂ ਵੀ ਫੇਰ ਹੀ ਲਾਹੂਗੀ ਨਾ।
ਦੁੱਧ ਬਣੂਗਾ ਤਾਂ ਖੁਰਾਕ ਦਾ।
ਖੁਰਾਕ ਦਾ ਹੀ ਬਣੂਗਾ।
ਖੁਰਾਕ ਦਾ ਤੇ ਪਾਣੀ ਦਾ।
ਇਕੱਲੇ ਹੁਣ ਟੀਕੇ ਨਾਲ ਤਾਂ ਦੁੱਧ ਆਉਂਦਾ ਨਹੀਂ ਹੈਗਾ।
ਇਕੱਲੇ ਟੀਕੇ ਨਾਲ ਨਹੀਂ ਆਉਂਦਾ।
ਬਸ ਆਈਂ ਆ ਬਈ ਲੋਕ ਇਕੱਲਾ ਮੁੱਠੀ ਦਾਣੇ ਦੀ ਭੁੱਕ ਕੇ ਮੂਹਰੇ ਲਾ ਦਿੰਦੇ ਨੇ ਟੀਕਾ ਵੀ ਦੁੱਧ ਨਹੀਂ ਦਿੰਦੀ, ਦਾਣਾ ਬਥੇਰਾ ਸਿੱਟੀ ਦਾ।
ਇੱਕ ਦੋਸਤੋ ਦੇਖ ਕੇ ਸੋਸ਼ਲ ਮੀਡੀਆ ਤੇ ਵੀ ਆ 18 ਲੀਟਰ ਵਾਲੀ ਦੀ ਕੱਟੀ ਹੈ ਜਾਂ 20 ਲੀਟਰ ਵਾਲੀ ਮੱਝ ਹੈ 2 ਲੱਖ ਦੀ। ਹੁਣ ਕਪੈਸਿਟੀ ਅੱਜ ਕੱਲ੍ਹ ਗੁਰਵਿੰਦਰ ਇੰਨੀ ਕੁ ਹੈਗੀ ਹੈ ਹਰ ਇੱਕ ਦੀ, 2-3 ਲੱਖ ਵਾਲੀ ਮੱਝ ਅਗਲਾ ਲੈ ਸਕਦਾ।
ਲੈ ਸਕਦਾ ਬਈ, ਸਹੀ ਗੱਲ।
ਠੀਕ ਆ, ਪਰ ਉਹਦਾ ਸਿਸਟਮ ਇਹ ਦੇਖੋ, ਗੋਹੇ 'ਚ ਲਿਬੜ ਸਕਦੇ ਹੋ ਤੁਸੀਂ, ਮਿਹਨਤ ਕਰ ਸਕਦੇ ਹੋ, ਤਾਂ ਤੁਹਾਡੀ 20 ਲੀਟਰ ਵਾਲੀ ਗਾਂ ਤੁਸੀਂ 22 ਲੀਟਰ ਵਾਲੀ, 24 ਲੀਟਰ ਵਾਲੀ ਕੱਟੀ ਵੀ ਤਿਆਰ ਕਰ ਲਓਗੇ, ਮੇਲਿਆਂ 'ਚ ਵੀ ਉਹਨੂੰ ਖੜਾ ਲਓਗੇ, ਪਰ ਜੇ ਮਿਹਨਤ ਕਰ ਸਕਦੇ ਹੋ।
ਖੜਾ ਲਓਗੇ।
ਜੇ ਇਕੱਲਾ ਸੋਸ਼ਲ ਮੀਡੀਆ ਤੇ ਦੇਖ ਕੇ ਜਾਂ ਕਿਸੇ ਦੀ ਵੀਡੀਓ ਦੇਖ ਕੇ, ਗੁਰਵਿੰਦਰ ਦੀ ਦੇਖ ਕੇ ਜਾਂ ਮੇਰਾ ਕਿਸੇ ਦਾ ਕੋਈ ਪੋਡਕਾਸਟ ਦੇਖ ਕੇ ਆਪਾਂ ਤਿਆਰੀ ਕਰਦੇ ਹਾਂ, ਮਾੜਾ ਜਿਹਾ ਇਹ ਚੀਜ਼ ਦੇਖ ਲਓ ਵੀ ਇਹ ਤੇ ਮਿਹਨਤ ਇੰਨੀ ਆਉਂਦੀ ਆ।
ਸਹੀ ਗੱਲ।
ਤਾਂ ਉਹ ਤੁਹਾਡੇ ਤੇ ਡਿਪੈਂਡ ਕਰਦਾ ਵੀ ਪਸ਼ੂ ਨੂੰ ਤੁਸੀਂ ਕੀ ਤੋਂ ਕੀ ਬਣਾਉਣਾ।
ਬਈ ਪਹਿਲੀ ਗੱਲ ਤਾਂ ਜਨਾ ਜਦੋਂ ਆਪਾਂ ਪਸ਼ੂ ਆਪਣਾ ਸੂ ਪੈਂਦਾ, ਜੇ ਆਪਾਂ ਕੱਟਰੂ ਨੂੰ ਪੂਰਾ ਵਧੀਆ ਦੁੱਧ ਛੱਡਾਂਗੇ ਨਾ, 5-5 ਲੀਟਰ ਦੁੱਧ ਛੱਡਾਂਗੇ, ਤੁਹਾਡੇ ਇੱਕ ਪਾਸੇ ਤਾਂ ਤੁਸੀਂ 5 ਲੀਟਰ ਦੁੱਧ ਛੱਡਾਂਗੇ ਆਪਾਂ, ਇੱਕ ਪਾਸੇ ਆਪਾਂ ਕੱਟਰੂ ਨੂੰ 2 ਲੀਟਰ ਦੁੱਧ ਛੱਡਾਂਗੇ।
ਉਹ ਬਿਮਾਰੀ ਨਹੀਂ
ਜਿਹੜਾ 5 ਲੀਟਰ ਜਿਹੜੇ ਨੂੰ ਛੱਡਾਂਗੇ ਨਾ ਕੱਟੀ ਨੂੰ, ਉਹ ਸਾਲ ਪਹਿਲਾਂ ਸੂਗੀ 2 ਲੀਟਰ ਵਾਲੀ ਨੂੰ।
ਠੀਕ ਆ।
ਉਹਦਾ ਵਜਨ ਪੂਰਾ ਪਹਿਲਾਂ ਹੋਊਗਾ ਬਈ।
ਕਿੰਨੇ ਸਾਲ ਦੀ ਸੂਪੂ ਗੁਰਵਿੰਦਰ? ਆਪਾਂ ਹੁਣ ਤੁਹਾਡੇ ਤਾਂ ਸਵਾਈ ਆ ਕਹੋ ਵੀ ਕਿੰਨੇ ਸਾਲ ਦੀ ਸੂਪੂ?
ਜਿਹੜੀ ਬਈ ਜਿਵੇਂ ਹੁਣ ਵਧੀਆ ਸੇਵਾ ਤੇ ਆਪਾਂ ਪੂਰੀ ਸੇਵਾ ਤੇ ਪਾਲਣੀ ਹੈਗੀ, 2.25 ਸਾਲ ਦੀ ਸੂਪੂ।
ਕੱਟੀ।
ਹਾਂ।
ਤੇ ਗਾਈ?
ਗਾਈ 1.5 ਸਾਲ।
ਗਾਈ ਤਾਂ 1.5 ਸਾਲ ਦੀ ਗੁਰਵਿੰਦਰ ਸਵਾਈ ਆ।
ਉਹਦਾ ਸਵਾਈ ਲੈਤੀ ਬਈ ਆਪਾਂ।
ਤਾਂ ਤੁਸੀਂ ਐ ਮੰਨੋ ਵੀ ਇੱਕ ਸਾਲ ਦਾ ਖਰਚਾ ਪਸ਼ੂ ਦਾ ਜੇ ਘੱਟੋ ਘੱਟ 50 ਤੋਂ ਲਾ ਕੇ ਐਵਰੇਜ ਆਪਾਂ ਜੇ 100 ਰੁਪਏ ਡੇਲੀ ਦਾ ਲਾਈਏ ਤਾਂ ਕਿੰਨਾ ਬਣਦਾ, ਤੇ ਇੱਕ ਦੁੱਧ ਉਹਨੂੰ ਕਿੰਨਾ ਬਣਦਾ 2 ਕਿਲੋ ਐਕਸਟਰਾ ਵੀ ਮੰਨ ਲਓ ਉਹ ਬਰਾਬਰ ਹੀ ਭਿੜ ਜਾਂਦਾ, ਪਰ ਉਹਦੀ ਇੱਕ ਤਰ੍ਹਾਂ ਦੀ ਬਰੀਡ ਕੁਆਲਿਟੀ, ਦੁੱਧ ਦੀ ਕਪੈਸਿਟੀ, ਮੰਨ ਲਓ ਇੱਕ ਸਾਲ ਤੁਹਾਡੇ ਸੇਵ ਉਹ ਹੋ ਗਿਆ।
ਸਹੀ ਗੱਲ ਆ ਬਈ।
ਤਿੰਨ ਕਿਹੜੇ ਗੁਰਵਿੰਦਰ, 4-4 ਸਾਲ ਲੈ ਜਾਂਦਾ, ਐਡੇ ਐਡੇ ਮੋਟੇ ਸਿੰਗ ਹੁੰਦੇ, ਅਗਲਾ ਕਹਿੰਦਾ ਪਹਿਲੇ ਸੂਏ ਆ।
ਪਹਿਲੇ ਸੂਏ ਆ, ਸਹੀ ਗੱਲ।
ਉਹਨੂੰ ਪਹਿਲੇ ਸੂਏ ਨੂੰ। ਤੇ ਹਾਂ ਬਾਈ ਗੁਰਵਿੰਦਰ, ਆਪਾਂ ਜਿਵੇਂ ਕੰਮ ਕਰੀ ਜਾਂਦੇ ਸੀਗੇ, ਗੱਲ ਕਰੀ ਜਾਂਦੇ ਸੀ ਆਪਣੇ ਤੇ ਉਸ ਤੇ ਫੀਡ ਫਾਰਮੂਲਾ ਦੱਸੀ ਜਾਂਦੇ ਸੀ, ਪਸ਼ੂ ਇੰਨੇ ਕੁ ਚਿਰ ਦਾ ਸੂ ਪੈਂਦਾ ਨਾ, ਉਹ ਗੱਲ ਆਪਾਂ ਕੰਟੀਨਿਊ ਕਰੀਏ ਗਾਹਾਂ।
ਤੇ ਉਹ ਹੁਣ ਮੈਂ ਤੁਹਾਨੂੰ ਦੱਸਦਾ ਜੀ, ਜਦੋਂ ਆਪਾਂ ਕੱਟਾ ਲਿਆਂਦਾ ਜਿੱਥੋਂ ਮੇਰੇ ਮਾਮੇ ਤੋਂ, ਉਹਦੇ ਕੋਲ ਹੁਣ ਇੱਕ ਝੋਟੀ ਹੈਗੀ। ਉਹਨੇ ਹੁਣ 5.25 ਸਾਲ ਦੀ ਹੋ ਜੂਗੀ ਆ ਮੂਹਰੇ 2 ਮਹੀਨਿਆਂ ਨੂੰ, ਸਾਡੇ ਆਪਣੀ ਚੌਥੇ ਸੂਏ ਸੂਪੂਗੀ।
ਚੌਥੇ ਸੂਏ ਸੂਪੂਗੀ।
5.25 ਸਾਲ ਦੀ ਚੌਥੇ ਸੂਏ ਸੂਪੂਗੀ।
ਮੰਨ ਲਓ ਸਵਾ ਕੁ ਸਾਲ ਦੀ ਲਾ ਲਓ ਵੀ ਉਹ ਸੂਪੀ ਸੀਗੀ, ਇੰਨਾ ਕੁ ਇੱਥੇ ਬਣਦੀ ਗੱਲ।
ਪਹਿਲੀ ਵਾਰ। ਹਾਂ। ਤੂੰ ਦੇਖ ਲਓ ਵੀ
ਇਹ ਚੀਜ਼ਾਂ ਦੋਸਤੋ ਜੇ ਯਕੀਨ ਕਰਨਾ ਨਾ, ਇਹ ਚੀਜ਼ਾਂ ਵੱਲ ਲਾਓ। ਠੀਕ ਆ, ਇਹ ਚੀਜ਼ਾਂ ਨੂੰ ਫੇਸ ਕਰੋ, ਠੀਕ ਆ, ਇਕੱਲੇ ਕਮੈਂਟ ਕਰਨ ਨਾਲ ਨਹੀਂ ਇਹ ਚੀਜ਼ਾਂ ਹੁੰਦੀਆਂ।
ਹੁਣ ਬਈ ਅਗਲਾ ਤਾਂ ਕਹਿ ਦੂਗਾ ਵੀ ਇਹ ਸੱਚ ਨਹੀਂ, ਪਰ ਇੱਕ ਵਾਰ ਤੁਸੀਂ ਕਰਕੇ ਤਾਂ ਦੇਖੋ ਨਾ।
ਕਰਕੇ ਦੇਖੋ।
ਜੇ ਤੁਹਾਡੇ ਸਾਹਮਣੇ, ਅੱਖਾਂ ਦੇ ਸਾਹਮਣੇ ਤੁਹਾਡੀ ਆਪਦੀ ਮਿਹਨਤ ਕਰੋ, ਮਿਹਨਤ ਦੇ ਨਾਲ ਹੋਊਗਾ ਬਈ।
ਇਹ ਤੁਹਾਡੇ ਤੇ ਡਿਪੈਂਡ ਕਰਦਾ ਵੀ ਤੁਸੀਂ 3 3.5 ਸਾਲ ਦੀ ਨੂੰ ਸਵਾਉਣਾ ਜਾਂ 1.5 2 ਸਾਲ ਦੀ ਨੂੰ ਸਵਾਉਣਾ।
ਇਹ ਆਪਦੇ ਬੰਦੇ ਤੇ ਡਿਪੈਂਡ ਆ ਬਈ, ਖੁਰਾਕ ਤੇ ਡਿਪੈਂਡ ਆ, ਸ਼ੌਂਕ ਤੇ ਡਿਪੈਂਡ ਆ ਬੰਦੇ ਦੇ, ਹਨਾ। ਜੇ ਬੰਦਾ ਸ਼ੌਂਕ ਨਾਲ ਵਧੀਆ ਖੁਰਾਕ ਤੇ ਪਾਲੂਗਾ, ਸੂੰਦੀ ਆ ਬਈ ਮੱਝ।
ਸੂੰਦੀ ਆ। ਆਪਣੇ ਕੋਲੇ ਨਾਲੇ ਸੂਰੀ ਆ, ਵੱਛੀ ਸੂਰੀ ਆਪਣੇ ਕੋਲੇ, ਉਹ ਦਿਖਾਵਾਂਗੇ ਆਪਾਂ। ਤੇ ਗੁਰਵਿੰਦਰ, ਇਹਦਾ ਮੰਨ ਲਓ ਜਿਹੜਾ ਆਪਣਾ ਬੁੱਲ ਆ ਹਨਾ, ਇਹਦੀ ਮੰਨ ਲਓ ਰਿਸ਼ਤੇ ਚ ਮਾਮੇ ਕੇ ਘਰੇ ਹੋਰ ਕਿਹੜੇ ਕਿਹੜੇ ਪਸ਼ੂ ਆ?
ਇਹਦੇ ਨਾਲ ਦਾ ਵੀਰੇ ਇੱਕ ਤਾਂ ਇਹਦਾ ਪਿਓ ਆ ਗਿਆ।
ਇਹਦਾ ਪਿਓ ਆ ਗਿਆ, ਸਾਹਣ ਹੈਗਾ ਉਹ ਵੀ।
ਹਾਂ।
ਠੀਕ ਆ, ਉਹਨੂੰ ਕਹਿੰਦੇ ਵੀ ਕਿਸੇ ਵੀ ਮੁੱਲ ਤੇ ਵੇਚਣਾ ਨਹੀਂ ਹੈਗਾ।
ਨਾ, ਉਹਨੂੰ ਤਾਂ ਵੇਚਣਾ ਹੀ ਨਹੀਂ ਬਈ, ਉਹਤੇ ਤਾਂ ਬਾਦਲ ਕੇ ਪਰਿਵਾਰ ਨੇ 11 ਲੱਖ ਰੁਪਏ ਲਾਤਾ।
ਠੀਕ ਆ, ਉਹਦਾ ਕੀ ਨਾਂ ਹੈਗਾ? ਕਿਹੜੇ ਦਾ ਸੀ?
ਉਹ ਜਵਰਾਜ ਦਾ।
ਜਵਰਾਜ ਦਾ।
ਹਾਂ।
ਮਤਲਬ ਜਵਰਾਜ ਉਹਨਾਂ ਨੇ ਨਾਂ ਰੱਖਿਆ ਵਾ, ਜਵਰਾਜ ਸਿੰਘ, ਜਵਰਾਜ ਦਾ ਗਾ ਉਹ।
ਹਾਂ।
ਜਵਰਾਜ ਦਾ ਕਹਿ ਸਕਦੇ ਹੋ, ਪੁੱਤ ਲਾ ਲਓ।
ਹਾਂ।
ਜਵਰਾਜ ਦੀ ਬਲੱਡ ਲਾਈਨ ਚੋਂ ਆ ਗਿਆ।
ਪਰ ਉਹ ਤਾਂ ਕਹਿੰਦਾ ਵੀ ਮੈਨੂੰ ਪੁੱਤਾਂ ਨਾਲੋਂ ਵੀ ਜ਼ਿਆਦਾ ਵਧ ਕੇ ਆ, ਵੀ ਇਹ ਤਾਂ ਮੈਂ ਵੇਚਣੇ ਨਹੀਂ, ਕਿਸੇ ਰੇਟ ਵੀ ਨਹੀਂ ਵੇਚਣਾ।
ਤੇ ਆਪਣੇ ਵਾਲੇ ਕੱਟੇ ਦਾ ਕੀ ਨਾਂ ਰੱਖਿਆ ਵਾ?
ਆਪਣਾ ਵੀਰੇ ਦਾ ਭਮੋਲਾ।
ਭਮੋਲਾ।
ਹਾਂ।
ਠੀਕ ਹੈ, ਇਹ ਵੀ ਉਹਦਾ?
ਇਹ ਉਹਦਾ ਪੁੱਤ ਹੈਗਾ।
ਹਾਂ।
ਤੇ ਇੱਕ ਹੋਰ ਆ ਇਹਦੇ ਨਾਲੋਂ ਵੱਡਾ ਥੋੜਾ ਜਿਹਾ।
ਹਾਂ, ਉਹ ਇਹਦਾ ਭਰਾ ਆ ਗਿਆ।
ਹਾਂ। ਉਹ ਵੀ ਉਹਦੇ ਕੋਲੇ ਹੈਗਾ।
ਉਹ ਵੀ ਉਹਨਾਂ ਕੋਲ ਹੈਗਾ।
ਇੱਕ ਇਹਦਾ ਇਦੋਂ ਵੱਡਾ ਭਰਾ ਹੈਗਾ।
ਠੀਕ ਹੈ।
ਤਿੰਨ ਸੀਗੇ।
ਠੀਕ ਹੈ।
ਉਹ ਵੀ ਉਹਦੇ ਕੋਲੇ ਹੈਗਾ।
ਮਤਲਬ ਆਪਣੇ ਕੋਲ
ਉਹ ਵੇਚਤਾ ਪਿੱਛੇ 1.75 ਸਾਲ ਦਾ ਵੇਚਿਆ ਸੀਗਾ, ਵੇਚੇ ਨੂੰ ਹੋ ਗਏ 2-3 ਮਹੀਨੇ। 1,09,000 ਦਾ।
1.75 ਸਾਲ ਦਾ।
ਹਾਂ।
ਠੀਕ ਆ।
ਇੱਕ ਛੋਟਾ ਰਹਿ ਗਿਆ ਹੁਣ ਉਹਦੇ ਕੋਲੇ 9 ਕੁ ਮਹੀਨੇ ਦਾ।
ਠੀਕ ਆ, ਇਹ ਹੈਗੇ ਦੋਸਤੋ ਬਰੀਡਾਂ ਦੇ ਮੁੱਲ।
ਹਾਂ।
ਤੇ ਮੰਨ ਲਓ ਇਹ ਕੱਟੇ ਦੇ ਸਾਰੇ ਭੈਣਾਂ ਵੀ ਹੋਣਗੀਆਂ ਇਹਦੀਆਂ?
ਹਾਂ, ਭੈਣਾਂ ਨੇ ਬਈ, ਬਹੁਤ ਚੰਗੇ ਰਿਕਾਰਡ ਨੇ।
ਠੀਕ ਆ। ਆਪਣੇ ਜਿਹੜੇ ਨਾਨਕੇ ਆ ਗਏ ਗੁਰਵਿੰਦਰ, ਉਹ ਵੀ ਮਤਲਬ ਡੇਅਰੀ ਤੇ ਕੰਮ ਕਰਦੇ ਜਾਂ ਬਸ ਊਂ ਬਰੀਡ ਦੇ ਸ਼ੌਂਕ ਉਹਨਾਂ ਨੂੰ?
ਉਹ ਵੀ ਬਰੀਡ ਦੇ ਹੀ ਸ਼ੌਂਕ ਆ ਬਸ। ਉਹਨਾਂ ਕੋਲੇ, ਉਹਨਾਂ ਦੇ ਇੱਕ ਮੱਝ ਨੇ ਪੰਜ ਕੱਟੇ ਦਿੱਤੇ ਨੇ।
ਠੀਕ ਆ।
ਇੱਕ ਤਾਂ ਉਹਨਾਂ ਕੋਲੇ ਹੈਗਾ ਵੱਡਾ ਸਾਹਣ। ਮੰਨ ਲਓ ਵੀ ਤਿੰਨ ਉਹਨਾਂ ਕੋਲੇ ਹੈਗੇ ਨੇ, ਦੋ ਸੇਲ ਕਰ।
ਦੋ ਸੇਲ ਕਰ।
ਹਾਂ।
ਨਹੀਂ, ਅਗਲਾ ਕਹਿੰਦਾ ਵੀ ਇਹ ਤਾਂ ਕੱਟੇ ਦਿੰਦੀ ਆ, ਇਹਨੂੰ ਵੇਚ ਦੇ।
ਹਾਂ।
ਪਰ ਕੱਟੇ ਵੀ ਕਿਤੇ ਨਾ ਕਿਤੇ ਜੇ
ਉਹ ਕਹਿੰਦਾ ਵੀ ਮੈਨੂੰ ਕੱਟੀ ਨਾਲੋਂ ਜ਼ਿਆਦਾ ਜੇ ਕੱਟਾ ਦਿੰਦੀ ਹੈ ਤਾਂ ਮੈਨੂੰ ਬਿਹਤਰ ਹੈ ਕਹਿੰਦਾ। ਕੱਟੀ ਨੂੰ ਮੂਹਰੇ ਜਾਂਦੀ ਹੈ ਕਹਿੰਦਾ।
ਕਿਤੇ ਨਾ ਕਿਤੇ ਗੁਰਵਿੰਦਰ ਆਪਾਂ ਉਹ ਮੱਝ ਨੂੰ ਵੀ ਕਰਮ ਵਾਲੀ ਮੰਨ ਸਕਦੇ ਹਾਂ।
ਹਾਂ।
ਕਿਉਂਕਿ ਕਿਤੇ ਨਾ ਕਿਤੇ ਉਹ ਮੱਝ ਨੇ ਤੁਹਾਨੂੰ, ਜੇ ਉਹਦਾ ਕੱਟਾ ਸੀ ਤਾਂ ਤੁਹਾਨੂੰ ਸ਼ੌਂਕ ਤਾਂ ਪਿਆ।
ਸਹੀ ਗੱਲ ਆ।
ਠੀਕ ਹੈ, ਉਹ ਮੱਝ ਤੁਹਾਡੇ ਘਰੇ ਵੀ ਅੱਜ ਮੱਝਾਂ ਦੀ ਪੀੜ੍ਹੀ ਤੋਰ ਰਹੀ ਹੈਗਾ ਹਨਾ।
ਦੋ ਘਰਾਂ 'ਚ ਸ਼ੌਂਕ ਪੈਦਾ ਕਰਤਾ ਉਹ ਮੱਝ ਨੇ।
ਇੱਕ ਮੱਝ ਨੇ, ਜਿਵੇਂ ਆਪਾਂ ਕਹਿੰਦੇ ਕਰਮ ਵਾਲਾ ਪਸ਼ੂ ਆ।
ਹਾਂ।
ਤੇ ਠੀਕ ਹੈ ਗੁਰਵਿੰਦਰ ਬਾਈ, ਹੋਰ ਕੋਈ ਗੱਲ ਦਰਸ਼ਕਾਂ ਨਾਲ ਸਾਂਝੀ ਕਰਨੀ ਚਾਹੋ ਡੇਅਰੀ ਫਾਰਮ ਬਾਰੇ, ਜੇ ਕੋਈ ਨਵਾਂ ਮੁੰਡਾ ਕੋਈ ਬਾਹਰ ਵਾਲਾ ਜਾਂਦਾ ਜਾਂ ਇਸ ਧੰਦੇ ਨਾਲ ਜੁੜਨਾ ਚਾਹੁੰਦਾ ਹਨਾ, ਵੀ ਚਲੋ ਜੇ ਦੁੱਧ ਦਾ ਤਾਂ ਆਪਾਂ ਨੂੰ ਪਤਾ ਹੀ ਹੈ ਮੰਨ ਲਓ, ਠੀਕ ਹੈ, 60% ਦੁੱਧ, 40% ਖਰਚਾ ਕਰਕੇ ਦੁੱਧ ਬਚਤ ਦਿੰਦਾ। ਤੇ ਗੁਰਵਿੰਦਰ ਹਜੇ ਖੁੱਲ੍ਹਾ ਘਰੇ ਵਰਤਦਾ ਗਾ ਤੇ ਇਸ ਕੰਮ 'ਚ ਦੁੱਧ ਤੇ ਨਹੀਂ ਕੰਮ ਕਰ ਰਿਹਾ, ਪਰ ਬਰੀਡ ਪਾ ਰਿਹਾ। ਗੁਰਵਿੰਦਰ ਦਾ ਗਾਂਹ, ਗੁਰਵਿੰਦਰ ਆਪਾਂ ਕਿਵੇਂ ਕਹਿ ਰਹੇ ਸੀ ਵੀ ਗਾਂਹ ਕੀ ਸੋਚਿਆ ਫਿਊਚਰ ਦਾ, ਵੀ ਬਰੀਡ ਤੇ ਕੰਮ ਕਰਨਾ, ਇਸ ਕੰਮ ਨੂੰ ਕਿੰਨਾ ਕੁ ਵਧਾਉਣਾ ਆਪਾਂ? ਜੇ ਜਗ੍ਹਾ ਥੋੜੀ ਗੁਰਵਿੰਦਰ ਕੋਲ ਜਗ੍ਹਾ ਦੀ ਤੰਗੀ ਆ।
ਹਾਂ, ਇਹ ਆਪਾਂ ਬਈ ਆਪ ਹੀ, ਇਹ ਤਾਂ ਹੈ ਨਹੀਂ ਵੀ ਆਪਾਂ ਮੁੱਲ ਲਿਆਉਣੀ ਹੈ ਜਾਂ ਕੋਈ ਮੱਝ ਲਿਆਉਣੀ ਹੈ ਜਾਂ ਕੱਟੀ ਲਿਆਉਣੀ ਹੈ, ਆਪਾਂ ਆਪਦੀਆਂ ਹੀ ਤਿਆਰ ਕਰਨੀਆਂ ਨੇ।
ਠੀਕ ਹੈ, ਵੀ ਇਸੇ ਬਰੀਡ ਨੂੰ ਅੱਗੇ ਤੱਕ ਲੈ ਕੇ ਜਾਣਾ।
ਇਸੇ ਬਰੀਡ ਨੂੰ ਆਪਾਂ ਅੱਗੇ ਤੱਕ ਲੈ ਜਾਣਾ। ਪਰਮਾਤਮਾ ਦੀ ਕਿਰਪਾ ਰਹੇ। ਤੁਹਾਨੂੰ ਬਾਈ ਇੱਥੇ ਦੁਬਾਰੇ ਵੀ ਸੱਦਾਂਗੇ, ਕੋਈ ਨਹੀਂ, ਤੁਸੀਂ ਆਪੇ ਦੇਖੋਗੇ ਵੀ ਇਦੋਂ ਵਧਿਆ ਕਿ ਘਟਿਆ।
ਠੀਕ ਹੈ।
ਕਿਉਂਕਿ ਮੱਝ ਵੀ ਗੁਰਵਿੰਦਰ ਦੀ ਚੰਗੀ ਆ। ਮੱਝ 'ਚ ਚੰਗਾਪਣ ਇਹ ਹੁੰਦਾ ਦੋਸਤੋ, ਦੁੱਧ ਨੂੰ ਤਾਂ 18-20 ਵੀ ਦੇਈ ਜਾਂਦੇ।
ਹਾਂ ਬਾਈ।
ਮੇਲਿਆਂ ਦੀਆਂ 27-28 ਵੀ ਦੇਈ ਜਾਂਦੇ ਨੇ। ਪਰ ਐਂਡ ਤੇ ਦੁੱਧ ਦਾ ਜਦੋਂ ਮੱਝ ਦੁੱਧੋਂ ਛੱਡੀ ਆ ਨਾ, ਵੀ ਉਹਦਾ ਦੁੱਧ ਕਿੰਨਾ ਸੀ, ਲੰਮੇ ਸਮੇਂ 'ਚ ਆਪਾਂ ਕੰਪੈਰੀਜ਼ਨ ਕਰਾਂਗੇ ਵੀ ਮੱਝ ਵੀ ਕਿੰਨੇ ਦਿਨਾਂ, ਜਿਵੇਂ 365 ਦਿਨਾਂ 'ਚੋਂ ਕਿੰਨੇ ਦਿਨ ਦੁੱਧ ਦਿੱਤਾ, ਉੱਥੇ ਉਹਦੀ ਦੁੱਧ ਦੀ ਕਪੈਸਿਟੀ ਨਾਪੀ ਜਾਂਦੀ ਆ।
ਕਿੰਨਾ ਸੀ। ਸਹੀ ਗੱਲ।
ਠੀਕ ਹੈ, ਜੇ ਮੱਝ ਨੇ ਮਹੀਨਾ 20 ਕਿਲੋ ਦੁੱਧ ਦੇਤਾ ਤਾਂ 3.5 ਮਹੀਨੇ ਬਾਅਦ ਜਾਂ ਗੱਭਣ ਹੋ ਕੇ ਹਟ ਗਈ, ਭੱਜ ਗਈ, ਉਹਨੂੰ ਆਪਾਂ ਦੁੱਧ ਨਹੀਂ ਮੰਨ ਸਕਦੇ।
ਸਹੀ ਗੱਲ। ਉਹਨੂੰ ਨਹੀਂ ਮੰਨ ਸਕਦੇ।
ਠੀਕ ਹੈ, ਆਪਣੇ ਤਾਂ ਘਰੇ ਉਹ 365 ਦਿਨਾਂ ਚੋਂ 300 ਦਿਨ ਦਿੰਦੀ ਆ, 250 ਦਿਨ ਦਿੰਦੀ ਆ, ਕਿੰਨੀ ਐਵਰੇਜ ਚ ਦਿੰਦੀ ਆ। ਠੀਕ ਆ, ਤਾਂ ਮੰਨ ਲਓ ਜਿਵੇਂ ਤੁਹਾਡੇ ਕੋਲ 5 ਕਿਲੋ ਤੇ ਜਾ ਕੇ ਛੱਡ ਦੋ ਤਾਂ ਉਹਨੂੰ ਵੀ ਵਧੀਆ ਮੱਝ, ਮੈਂ ਤੁਹਾਡੀ ਮੱਝ ਨੂੰ ਵਧੀਆ ਮੱਝ ਕਹਿ ਸਕਦਾ।
ਨਹੀਂ, ਬਹੁਤ ਵਧੀਆ ਹੈਗੀ ਵੀਰੇ, ਬਹੁਤ ਵਧੀਆ। ਜੇ ਮਾੜੀ ਹੁੰਦੀ ਆਪਣੇ ਕੋਲੇ ਤੀਜੇ ਸੂਏ ਸੂਈ ਆ, ਆਪਾਂ ਪਹਿਲੇ ਸੂਏ ਵੇਚ ਦਿੰਦੇ ਬਾਈ, ਦੂਜੇ ਸੂਏ ਵੇਚ ਦਿੰਦੇ। ਆਪਣੇ ਤਾਂ ਘਰ ਚ ਇਹਨੇ ਬਾਈ ਵਾਧਾ ਕਰਿਆ ਬਹੁਤ ਜ਼ਿਆਦਾ।
ਬਾਕੀ ਪਸ਼ੂਆਂ ਨੂੰ ਤਾਂ ਜਿੰਨਾ ਆਪਾਂ ਸ਼ੌਂਕ ਨਾਲ ਰੱਖਾਂਗੇ, ਉਹਨਾਂ ਦਾ ਮੰਨ ਲਓ ਕਹਿੰਦੇ ਸੇਵਾ ਕਰਾਂਗੇ, ਓਨਾ ਆਪਾਂ ਨੂੰ ਉਹ, ਜਿਵੇਂ ਕਹਿੰਦੇ ਹੁੰਦੇ ਆ, ਉਹ ਦਿੰਦੀ ਹੈਗੇ ਇੱਕ ਤਰ੍ਹਾਂ ਨਾਲ।
ਹਾਂ ਬਾਈ, ਸਹੀ
ਤੇ ਠੀਕ ਹੈ ਗੁਰਵਿੰਦਰ ਬਾਈ, ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਟਾਈਮ ਦਿੱਤਾ। ਤੇ ਗੁਰਵਿੰਦਰ ਦੀ ਇੰਸਟਾ ਆਈਡੀ ਤੁਹਾਨੂੰ ਦੱਸੀ ਹੈ, ਗੁਰਵਿੰਦਰ ਤੋਂ ਦੁਬਾਰੇ ਵੀ ਬੁਲਾਉਂਦੇ, ਕਰ ਲਓ ਫੋਲੋ। ਤੇ ਜੇ ਤੁਹਾਨੂੰ ਵੀ ਪਸ਼ੂਆਂ ਦਾ ਸ਼ੌਂਕ ਆ ਤੇ ਕਿਵੇਂ ਗੁਰਵਿੰਦਰ ਬਾਈ ਪਸ਼ੂਆਂ ਦੀ ਸਾਂਭ ਸੰਭਾਲ ਕਰਦਾ। ਤੇ ਗੁਰਵਿੰਦਰ, ਕੀ ਸੀ ਇੰਸਟਾ ਆਈਡੀ ਦਾ ਨਾਂ? Gunveer
Gunveer dairy farm ਵੀਰੇ।
Gunveer dairy farm.
ਪਿੰਡ ਆਪਣਾ ਅਨੂਪਗੜ੍ਹ ਆ ਵੀਰੇ।
ਪਿੰਡ ਅਨੂਪਗੜ੍ਹ।
ਜ਼ਿਲ੍ਹਾ ਆਪਣਾ ਮਾਨਸਾ।
ਜ਼ਿਲ੍ਹਾ ਮਾਨਸਾ।
ਜੋਗੇ ਰੱਲੇ ਦੇ ਕੋਲੇ ਪੈ ਗਿਆ ਆਪਣਾ ਪਿੰਡ।
ਜੋਗੇ ਰੱਲੇ ਵਾਲੀ ਸੜਕ ਤੋਂ ਥੋੜਾ ਸਾਈਡ ਤੇ ਰਹਿ ਜਾਂਦਾ ਹੈਗਾ।
ਹਾਂ, 5-7 ਕਿਲੋਮੀਟਰ ਹੈ ਵੀਰੇ।
ਮਾਨਸਾ 15 ਕੁ ਕਿਲੋਮੀਟਰ ਹੋਊ ਨਾ?
ਹਾਂ, 15 ਕੁ ਕਿਲੋਮੀਟਰ।
ਠੀਕ ਹੈ, ਬਾਕੀ ਗੂਗਲ ਤੇ ਤੁਸੀਂ ਸਰਚ ਕਰ ਸਕਦੇ ਹੋ ਤੇ ਬਾਈ ਦੀ ਆਈਡੀ ਹੈਗੀ, ਤਾਂ ਉਹ ਤੇ ਜਾ ਕੇ ਬਾਈ ਨੂੰ ਤੁਸੀਂ ਫੋਲੋ ਕਰ ਸਕਦੇ ਹੋ। ਧੰਨਵਾਦ ਗੁਰਵਿੰਦਰ ਬਾਈ। ਧੰਨਵਾਦ ਦੋਸਤੋ ਸਾਰਿਆਂ ਦਾ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜਰੂਰ ਦੱਸਿਓ ਜਿਹੜੇ ਜਿਹੜੇ ਬੰਦੇ ਬਰੀਡ ਤੇ ਕੰਮ ਕਰ ਰਹੇ ਆ, ਸ਼ੌਂਕ ਨਾਲ ਪਸ਼ੂ ਪਾਲ ਰਹੇ ਆ, ਵੀ ਅੱਜ ਦਾ ਤੁਹਾਨੂੰ ਪੋਡਕਾਸਟ, ਅੱਜ ਦੀ ਵੀਡੀਓ ਤੇ ਗੁਰਵਿੰਦਰ ਬਾਈ ਦਾ ਇੰਟਰਵਿਊ ਕਿਵੇਂ ਲੱਗਿਆ। ਜੇ ਤੁਸੀਂ ਵੀ ਕੋਈ ਸ਼ੌਂਕ ਦਾ ਕੰਮ ਕਰਦੇ ਹੋ ਜਾਂ ਆਪਦਾ ਕੰਮ ਜਾਂ ਆਪਦਾ ਕੋਈ ਗੁਣ, ਠੀਕ ਆ, ਖੇਤੀ ਸੰਬੰਧੀ ਜਾਂ ਫਾਰਮ ਸੰਬੰਧੀ, ਮੰਨ ਲਓ ਲੋਕਾਂ ਨਾਲ ਸ਼ੇਅਰ ਕਰਨੀ ਚਾਹੁੰਦੇ ਹੋ ਗੁਰਵਿੰਦਰ ਬਾਈ ਜਾਣਕਾਰੀ, ਹੈ ਨਾ, ਵੀ ਹਰ ਇੱਕ ਬੰਦੇ ਤੋਂ ਸਿੱਖਣ ਨੂੰ ਕੋਈ ਨਾ ਕੁਝ ਮਿਲਦਾ।
ਮਿਲਦਾ ਵੀਰੇ, ਸਹੀ
ਇੱਕ ਬੰਦੇ ਕੋਲੇ ਕੋਈ ਨਾ ਕੋਈ ਗੁਣ ਹੁੰਦਾ, ਕੋਈ ਨਾ ਕੋਈ ਐਕਸਪੀਰੀਅੰਸ ਹੁੰਦਾ। ਤਾਂ Moose wala ਚੈਨਲ ਨਾਲ ਕੰਟੈਕਟ ਕਰ ਸਕਦਾ, ਆਪਣਾ ਨੰਬਰ 9876479400। ਤੇ ਧੰਨਵਾਦ ਸਾਰਿਆਂ ਦਾ।
ਧੰਨਵਾਦ ਜੀ ਬਹੁਤ ਬਹੁਤ।